ਇਹ ਇਸ ਤਰ੍ਹਾਂ ਦੀਆਂ ਜਾਅਲੀ ਖਬਰਾਂ ਤੇ ਹੇਰਾਫੇਰੀ ਵਾਲੀਆਂ ਖਬਰਾਂ ਜਾਂ ਮੀਡੀਆ ਨੂੰ ਇਸ ਤਰ੍ਹਾਂ ਦੇ ਪੇਸ਼ ਕਰਨ ਤੋਂ ਸੰਕੋਚ ਕਰਨਾ ਚਾਹੀਦਾ। ਇਹਦੇ ਨਾਲ ਹੀ ਪੋਲੀਟੀਕਲ ਪਾਰਟੀਆਂ ਨੂੰ ਵੀ, ਰਾਜਸੀ ਪਾਰਟੀਆਂ ਨੂੰ ਵੀ ਇਹ ਅਜਿਹੇ ਅਨਸਰਾਂ ਦੇ ਉੱਪਰ ਪੂਰੀ ਤਰ੍ਹਾਂ ਨਜ਼ਰ ਰੱਖਣ ਦੀ ਜ਼ਰੂਰਤ ਹੈ ਤੇ ਉਹਨਾਂ ਦੇ ਖਿਲਾਫ ਸਖਤ ਕਾਰਵਾਈਆਂ ਕਰਨ ਦੀ ਜ਼ਰੂਰਤ ਹੈ, ਤਾਂ ਜੋ ਆਪਸੀ ਭਾਈਚਾਰਾ, ਏਕਤਾ ਔਰ ਦੇਸ਼ ਦੀ ਅਖੰਡਤਾ ਨੂੰ ਕੋਈ ਖਤਰਾ ਨਾ ਪਹੁੰਚੇ। ਤੇ ਦੇਸ਼ ਦੇ ਵਿੱਚ ਕਿਉਂਕਿ ਕਿਸਾਨੀ ਦਾ ਆਪਣੇ ਹੱਕਾਂ ਦੇ ਲਈ ਸੰਘਰਸ਼ ਕਰਨਾ ਉਹਨਾਂ ਦਾ ਇੱਕ ਬੁਨਿਆਦੀ ਹੱਕ ਹੈ, ਭਾਰਤੀ ਸੰਵਿਧਾਨ ਉਹਨਾਂ ਨੂੰ ਆਗਿਆ ਦਿੰਦਾ, ਉਹਦੇ ਸੰਵਿਧਾਨਿਕ ਦਾਇਰੇ ਦੇ ਵਿੱਚ ਰਹਿ ਕੇ ਉਹ ਆਪਣੀ ਸੰਘਰਸ਼ ਕਰ ਰਹੇ ਨੇ। ਤੇ ਇਸ ਦੇ ਲਈ ਰਾਜਸੀ ਪਾਰਟੀਆਂ ਜਾਂ ਸ਼ਰਾਰਤੀ ਅਨਸਰ ਜੋ ਵੀ ਇਸ ਤਰ੍ਹਾਂ ਦੇ ਕਾਰਜ ਕਰ ਰਹੇ ਨੇ, ਉਹਨਾਂ ਦੇ ਉੱਪਰ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਤੇ ਇਸ ਤਰ੍ਹਾਂ ਦੇ ਅੱਜ ਕੱਲ੍ਹ
ਇਹਨਾਂ ਦਿਨਾਂ ਦੌਰਾਨ ਜਦੋਂ ਸਿਆਸੀ ਪਾਰਟੀਆਂ ਲਈ ਇਹ ਚਿੰਤਾ ਬਣੀ ਸੀ ਕਿ ਲੋਕ ਸਭਾ ਉਮੀਦਵਾਰ ਕਿਹੜੇ-ਕਿਹੜੇ ਤਿਆਰ ਕੀਤੇ ਜਾਣ, ਕਿਹਨਾਂ ਨੂੰ ਸ਼ਸ਼ਕੀਆ ਜਾਵੇ ਜਾਂ ਗਿਣਤੀਆਂ ਮਿਣਤੀਆਂ ਕੀਤੀਆਂ। 13 ਫਰਵਰੀ ਤੋਂ ਕਿਸਾਨਾਂ ਨੇ ਮੋਰਚਾ ਲਾਇਆ, ਇਹ ਮੋਰਚਾ ਸੀਮਾਵਾਂ ਪਾਰ ਕਰ ਗਿਆ ਤੇ ਸਾਰੇ ਕਿਸਾਨ ਆਪਣੇ ਤੌਰ ਤੇ ਇਸ ਜਿਹੜੇ ਅੰਦੋਲਨ 'ਚ ਹਿੱਸਾ ਬਣੇ ਹੋਏ ਨੇ। ਤੇ ਅੱਜ ਜੋ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਜਿਹੜੇ ਨੌਜਵਾਨ ਨੇ ਉਹ ਲੰਗਰ ਲੈ ਕੇ ਗਏ। ਉਹ ਕਹਿੰਦੇ ਠੀਕ ਹੈ, ਸਾਡੀ ਕਿਸਾਨ ਜਥੇਬੰਦੀ ਵੱਖਰੀ ਆ, ਉਹ ਵੀ ਹੈਗੀ, ਪਰ ਅਸੀਂ ਪਹਿਲਾਂ ਇਸ ਸੇਵਾ 'ਚ ਹਾਜ਼ਰ ਹਾਂ। ਤੇ ਬਕਾਇਦਾ ਜੋਗਿੰਦਰ ਸਿੰਘ ਉਗਰਾਹਾਂ ਨੇ ਕਿਹਾ ਕਿ ਅਸੀਂ ਵੀ ਇਸ ਦੇ ਵਿੱਚ ਹਿੱਸਾ ਪਾਵਾਂਗੇ ਤੇ ਉਹਨਾਂ ਨੇ ਅੱਜ ਫਿਰ ਟੋਲ ਪਲਾਜ਼ੇ ਬੰਦ ਕਰਾਏ ਨੇ ਤੇ ਮੂਵਮੈਂਟ ਕਿਸਾਨਾਂ ਦੀ ਵੱਡੀ ਬਣਦੀ ਜਾ ਰਹੀ ਹੈ। ਪਰ 13 ਤਰੀਕ ਤੋਂ ਪਹਿਲਾਂ ਲਗਾਤਾਰ ਜੋ ਮੰਦਰ ਉਦਘਾਟਨ ਦਾ ਮੁੱਦਾ ਉਹ ਚਰਚਾ ਦੇ ਵਿੱਚ ਸੀ। ਸਾਰਿਆਂ ਨੂੰ ਲੱਗਦਾ ਸੀ ਕਿ ਧਰਮ ਦਾ ਪੱਤਾ ਖੇਡ ਕੇ ਬੀਜੇਪੀ ਵਾਕਈ ਸਾਰਿਆਂ ਨੂੰ ਪਲਟਾ ਮਾਰ ਦੇਵੇਗੀ। ਹੁਣ ਇਹ ਨਜ਼ਰ ਆਉਂਦਾ ਜਦੋਂ ਰਾਹੁਲ ਗਾਂਧੀ ਨੇ ਇਹ ਕਹਿ ਦਿੱਤਾ ਕਿ ਅਸੀਂ ਐਮਐਸਪੀ ਦੀ ਗਰੰਟੀ ਦੇਵਾਂਗੇ ਤੇ ਨਾਲ ਕਿਸਾਨਾਂ ਦੀ ਗੱਲ ਪੂਰੀ ਜ਼ੋਰ ਸ਼ੋਰ ਢੰਗ ਨਾਲ ਉੱਠ ਗਈ ਹੈ। ਤੁਹਾਨੂੰ ਨਹੀਂ ਲੱਗਦਾ ਕਿ ਉਹ ਜਿਹੜਾ ਰਾਮ ਮੰਦਰ ਵਾਲਾ ਪੱਤਾ ਪਿੱਛੇ ਪੈ ਗਿਆ ਤੇ ਕਿਸਾਨੀ ਮੁੱਦਾ ਗਰਮ ਹੋ ਗਿਆ ਤੇ ਕਿਸਾਨਾਂ ਦਾ ਹਮਦਰਦ ਜਿਹੜਾ ਵੱਡਾ ਕਹਾਏਗਾ ਜਾਂ ਕੋਈ ਕਮਿਟਮੈਂਟ ਪਾਰਟੀ ਕਰੇਗੀ ਕਿਸਾਨਾਂ ਨਾਲ, ਉਹ ਕਾਮਯਾਬੀ ਜ਼ਿਆਦਾ ਹਾਸਲ ਕਰ ਸਕੇਗੀ?
ਖੋਖਰ ਸਾਹਿਬ, ਇਹ ਬਿਲਕੁਲ ਸਹੀ ਸੰਭਾਵਨਾਵਾਂ ਲੱਗਦੀਆਂ ਨੇ, ਕਿਉਂਕਿ ਥੋੜੇ ਸਮੇਂ ਦੇ ਬਾਅਦ ਪਾਰਲੀਮੈਂਟ ਦੀ ਅੱਗੇ ਕਈ ਵਾਰ ਆਲੂਆਂ ਦੀ ਦੇਖੇ ਵੀ ਖਾਲੀ ਬੋਰੀਆਂ ਦੀ ਕੀਮਤ ਵੱਧ ਹੁੰਦੀ ਹੈ ਤੇ ਉਹਦੇ ਵਿਚਲੇ ਆਲੂਆਂ ਦੀ ਕੀਮਤ ਡਾਊਨ ਹੋ ਜਾਂਦੀ ਹੈ। ਇਸ ਤਰ੍ਹਾਂ ਜਿਹੜਾ ਫਸਲਾਂ ਦੀ ਬੇਕਦਰੀ ਹੁੰਦੀ ਹੈ, ਇਹ ਕਿਸਾਨਾਂ ਦੇ ਵਿੱਚ ਇੱਕ ਨਿਰਾਸ਼ਤਾ ਪੈਦਾ ਕਰ ਦਿੰਦੀ ਹੈ। ਇਸ ਦੇ ਲਈ ਅਸਲ ਦੇ ਵਿੱਚ ਵਿਚੋਲੀਏ ਔਰ ਵੱਡੇ ਜਿਹੜੇ ਕਾਰਪੋਰੇਟ ਘਰਾਣੇ ਨੇ ਜਾਂ ਕਾਰਪੋਰੇਟ ਨੇ, ਉਹ ਇਸ ਤਰ੍ਹਾਂ ਦੀ ਇੱਕ ਕਾਰਜ ਕਰਦੇ ਨੇ ਕਿ ਆਪਣੇ ਇਹਦੇ ਰੇਟ ਨੂੰ ਉੱਪਰ ਹੇਠਾਂ ਕਰਨ ਦੇ ਲਈ ਜਦੋਂ ਫਸਲ ਆਉਂਦੀ ਆ ਉਦੋਂ ਰੇਟ ਡਾਊਨ ਕਰ ਦਿੰਦੇ ਨੇ, ਫਿਰ ਖਰੀਦ ਕੇ ਜਦੋਂ ਆਪਣਾ ਸਟੋਰ ਆ ਜਦੋਂ ਕੱਢਣੀ ਹੈ ਤਾਂ ਉਹੀ ਫਸਲ, ਉਹੀ ਉਪਜ ਦੁੱਗਣੇ ਤਿੱਗਣੇ ਚੌਗਣੇ ਰੇਟ ਦੇ ਉੱਪਰ ਵੇਚੀ ਜਾਂਦੀ ਹੈ। ਪਿਆਜ਼ਾਂ ਦਾ ਕੀ ਹਾਲਤ ਹੁੰਦੀ ਹੈ ਦੇਖ ਲਓ, ਜਿਸ ਤਰ੍ਹਾਂ ਜਦੋਂ ਪਿਆਜ਼ ਆਉਂਦੇ ਨੇ ਉਦੋਂ ਬਹੁਤ ਸਸਤੇ।
Rabta Punjab ਦੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ ਹਾਂ। ਗੱਲ ਫਿਰ ਕਰਾਂਗੇ ਕਿਸਾਨੀ ਮੁੱਦਿਆਂ ਦੀ, ਕਿਸਾਨੀ ਸੰਘਰਸ਼ ਦੀ ਤੇ ਨਾਲ ਇਸ ਸੰਘਰਸ਼ ਤੋਂ ਸਿਆਸਤ ਤੇ ਕੀ ਅਸਰ ਪਏਗਾ, ਪੰਜਾਬ ਦੀ ਤੇ ਭਾਰਤ ਦੀ ਸਿਆਸਤ ਕਿਸ ਤਰ੍ਹਾਂ ਪ੍ਰਭਾਵਿਤ ਹੋਏਗੀ, ਇਹਦੇ ਬਾਰੇ ਗੱਲ ਕਰਾਂਗੇ।
ਤੇ ਨਾਲ ਜੋ ਕੇਂਦਰ ਸਰਕਾਰ ਨੇ ਨੈਸ਼ਨਲ ਮੀਡੀਆ ਰਾਹੀਂ ਇੱਕ ਪ੍ਰਚਾਰ ਆਰੰਭਿਆ ਕਿ MSP ਤਾਂ ਦਿੱਤੀ ਹੀ ਨਹੀਂ ਜਾ ਸਕਦੀ, ਇਹ ਬਕਾਇਦਾ ਯੋਜਨਾਬੱਧ ਤਰੀਕੇ ਨਾਲ ਇੱਕ ਪ੍ਰਚਾਰ ਕੀਤਾ ਜਾ ਰਿਹਾ ਹੈ, ਜਦ ਕਿ ਕਿਸਾਨਾਂ ਦੀਆਂ ਦਲੀਲਾਂ ਹੋਰ ਨੇ। ਕਿਸਾਨ ਇਹ ਕਹਿੰਦੇ ਨੇ ਕਿ ਕਿਸਾਨਾਂ ਦੀ ਲੁੱਟ ਨਾ ਕੀਤੀ ਜਾਵੇ, ਜੇਕਰ ਕਿਸਾਨਾਂ ਦੀ ਲੁੱਟ ਰੋਕੀ ਜਾਂਦੀ ਹੈ ਤਾਂ ਕਿਸਾਨਾਂ ਮਾਲਾਮਾਲ ਹੋ ਸਕਣਗੇ, ਜਾਂ ਆਪਾਂ ਕਹਿ ਸਕਦੇ ਹਾਂ ਉਹਨਾਂ ਨੂੰ ਉਹਨਾਂ ਦੀ ਮਿਹਨਤ ਦਾ ਮੁੱਲ ਮਿਲੇਗਾ। ਮੇਰੇ ਨਾਲ ਨੇ ਪੰਜਾਬੀ ਚਿੰਤਕ ਡਾਕਟਰ ਭਗਵੰਤ ਸਿੰਘ, ਇਹਨਾਂ ਨਾਲ ਗੱਲ ਕਰਦੇ ਹਾਂ ਕਿ ਇਹ ਕੀ ਸੋਚਦੇ ਆ, ਕਿਉਂਕਿ ਇਹ ਵੀ ਕਿਸਾਨੀ ਪਰਿਵਾਰ ਨਾਲ ਸੰਬੰਧ ਰੱਖਦੇ ਨੇ ਤੇ ਆਲੇ ਦੁਆਲੇ ਸਰਕਲ ਵੀ ਇਹਨਾਂ ਦਾ ਕਿਸਾਨੀ ਵਾਲਾ। ਡਾਕਟਰ ਸਾਹਿਬ, ਸਵਾਗਤ ਹੈ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਖੋਖਰ ਸਾਹਿਬ, ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਕੀ ਕੀ ਕਹਿਣਾ ਚਾਹੋਗੇ ਕਿ MSP ਦਾ ਮਾਮਲਾ ਕਾਫੀ ਸੁਰਖੀਆਂ ਵਿੱਚ ਹੈ, ਇਸੇ ਮੁੱਦੇ ਨੂੰ ਲੈ ਕੇ ਗੱਲ ਵਾਰ-ਵਾਰ ਟੁੱਟਦੀ ਹੈ, 5-5 ਘੰਟੇ ਗੱਲਾਂ ਬਾਤਾਂ ਹੁੰਦੀਆਂ ਨੇ ਕਿਸਾਨ ਲੀਡਰਾਂ ਨਾਲ ਕੇਂਦਰੀ ਮੰਤਰੀਆਂ ਦੀਆਂ, ਪਰ ਰਿਜ਼ਲਟ ਫਿਰ ਜ਼ੀਰੋ ਆਉਂਦਾ। ਫਿਰ ਇੱਕ ਅੱਧੇ ਦਿਨ ਚ ਗੱਲ ਹੋਏਗੀ। ਕੀ ਨਜ਼ਰ ਆਉਂਦਾ ਤੁਹਾਨੂੰ ਕਿ ਕਿਸਾਨਾਂ ਨੂੰ ਉਹਨਾਂ ਦੀਆਂ ਫਸਲਾਂ ਦਾ ਮੁੱਲ ਸਹੀ ਤਰੀਕੇ ਨਾਲ ਕਿਵੇਂ ਦਿੱਤਾ ਜਾਵੇ, ਕੀ ਕਹਿਣਾ ਚਾਹੋ?
ਖੋਖਰ ਸਾਹਿਬ, ਪਿਛਲੇ ਸਮੇਂ ਦੇ ਦੌਰਾਨ ਜਿਸ ਤਰ੍ਹਾਂ ਕਿ ਕਿਸਾਨੀ ਦਾ ਬੜਾ ਸੰਕਟ ਵਧਿਆ ਪੰਜਾਬ ਦੇ ਵਿੱਚ ਕੀ ਸਾਰੇ ਹਿੰਦੁਸਤਾਨ ਦੇ ਵਿੱਚ ਕਿਸਾਨੀ ਦਾ, ਫਸਲਾਂ ਦੀ ਕੀਮਤਾਂ ਦੇ ਉੱਪਰ ਬਹੁਤ ਜ਼ਿਆਦਾ ਖਰਚਾ ਆਉਂਦਾ ਤੇ ਉਹਦੀ ਆਮਦਨ ਨਹੀਂ ਹੁੰਦੀ, ਇਸ ਕਰਕੇ ਖੇਤੀ ਨੇ ਕਿਸਾਨੀ ਨੂੰ ਬਦਜਨ ਕਰਕੇ ਰੱਖ ਦਿੱਤਾ ਹੈ, ਲੋਕਾਂ ਦਾ ਗੁਜ਼ਾਰਾ ਨਹੀਂ ਹੋ ਰਿਹਾ। ਪਰੰਤੂ ਕਿਉਂਕਿ ਜਿਹੜੀ ਭਾਰਤ ਸਰਕਾਰ ਹੈ ਉਹ ਕੌਮਾਂਤਰੀ ਜਿਹੜੀਆਂ ਨੀਤੀਆਂ ਨੇ IMF ਦੀਆਂ, ਵਰਲਡ ਬੈਂਕ ਦੀਆਂ, ਤੇ ਉਸ ਨੀਤੀਆਂ ਦੇ ਤਹਿਤ ਉਹ ਕਿਸਾਨੀ ਨੂੰ ਸਬਸਿਡੀ ਦੇਣ ਤੋਂ, ਕਿਸਾਨੀ ਨੂੰ MSP ਦੇਣ ਤੋਂ ਟਾਲਾ ਵੱਟਣ ਦੀਆਂ ਕੋਸ਼ਿਸ਼ਾਂ ਕਰ ਰਹੀ ਹੈ, ਲਗਾਤਾਰ ਕਰ ਰਹੇ ਨੇਗੇ। ਇਹਦੇ ਕਾਰਨ ਕਿਸਾਨੀ ਖੇਤੀ ਤੋਂ ਉਖੜਨ ਵਾਲਾ ਕੰਮ ਹੈਗਾ ਤੇ ਇਹੋ ਕਾਰਨ ਹੈ ਕਿ ਪੰਜਾਬ ਦੇ ਵਿੱਚ ਵੀ ਤੇ ਹਿੰਦੁਸਤਾਨ ਦੇ ਵਿੱਚ ਵੀ ਪਿਛਲੇ ਸਮੇਂ ਦੇ ਦੌਰਾਨ ਕਿਸਾਨਾਂ ਨੇ ਬੜੀਆਂ ਵੱਡੀਆਂ ਖੁਦਕਸ਼ੀਆਂ ਕੀਤੀਆਂ ਨੇ, ਇਸ ਰਾਹ ਨੂੰ ਪਏ ਨੇਗੇ। ਇਸ ਤਰ੍ਹਾਂ ਦਾ ਜਿਹੜਾ ਕਾਰਜ ਹੈ, ਜਿਹੜਾ ਵਿਵਹਾਰ ਹੈ, ਇੱਕ ਸਮਾਜਿਕ ਤੌਰ ਤੇ ਬੜਾ ਇੱਕ ਕ੍ਰਾਈਸਿਸ ਪੈਦਾ ਕਰ ਰਿਹਾ ਹੈ, ਸੰਕਟ ਪੈਦਾ ਹੋ ਰਿਹਾ ਦੇਸ਼ ਦੇ ਵਿੱਚ, ਜਿਹਦਾ ਰਾਜਨੀਤਿਕ ਬੜੇ ਪ੍ਰਭਾਵ ਪੈਣੇ ਨੇ ਆਉਣ ਵਾਲੇ ਸਮੇਂ ਦੇ ਵਿੱਚ ਬੜੇ। ਜਿਵੇਂ ਕਿ ਹੁਣ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਕਿਸਾਨੀ ਦਾ ਵਿਵਹਾਰ ਦੁਬਾਰਾ ਫੇਰ ਉੱਠਿਆ ਕਿ ਕਿਸਾਨ ਮੋਰਚਾ ਲਾਉਣ ਲਈ ਬਾਰਡਰਾਂ ਦੇ ਉੱਪਰ ਕਿਸਾਨ ਗਏ ਨੇਗੇ ਤੇ ਉੱਥੇ ਉਹ ਆਪਣਾ ਸੰਘਰਸ਼ ਕਰ ਰਹੇ ਨੇ, ਤੇ ਭਾਰਤ ਸਰਕਾਰ ਵੱਲੋਂ ਇੱਕ ਪਾਸੇ ਤਾਂ ਕਿਹਾ ਜਾਂਦਾ ਸੀ ਗੱਲਬਾਤ ਕਰਨ ਦੇ ਲਈ ਤਿਆਰ ਹਾਂ, ਦੂਸਰੇ ਪਾਸੇ ਉਹਨਾਂ ਨੂੰ ਰਸਤਾ ਰੋਕਿਆ ਜਾਂਦਾ, ਕੰਡੇ ਲਾਏ ਜਾ ਰਹੇ ਨੇ, ਤਾਰਾਂ ਲਾਈਆਂ ਜਾ ਰਹੀਆਂ ਨੇ, ਕੰਕਰੀਟ ਦੀਆਂ ਦੀਵਾਰਾਂ ਉਸਾਰੀਆਂ ਜਾ ਰਹੀਆਂ, ਲਾਠੀ ਚਾਰਜ ਤੇ ਗੈਸ ਦੇ ਗੋਲੇ ਸਿੱਟੇ ਜਾ ਰਹੇ ਨੇ, ਜਿਹਦੇ ਵਿੱਚ ਕਿਸਾਨਾਂ ਦਾ ਨੁਕਸਾਨ ਵੀ ਹੋਇਆ ਤੇ ਬਹੁਤ ਸਾਰੇ ਫੱਟੜ ਹੋਏ ਨੇ, ਇੱਕ ਕਿਸਾਨ ਦੀ ਜਾਨ ਵੀ ਚਲੀ ਗਈ ਹੈ। ਇਸ ਤਰ੍ਹਾਂ ਦਾ ਜਿਹੜਾ ਵਰਤਾਰਾ ਹੋ ਰਿਹਾ ਹੈ, ਬੇਸ਼ੱਕ ਇਹ ਕੁਝ ਜਥੇਬੰਦੀਆਂ ਨੇ SKM ਤੋਂ ਅਲੱਗ ਹੋ ਕੇ ਆਪਣਾ ਇਹ ਪ੍ਰੋਗਰਾਮ ਦਿੱਤਾ ਸੀ, ਪਰੰਤੂ ਸਮੁੱਚੀ ਕਿਸਾਨੀ ਦੀ ਜਿਹੜੇ, ਕਿਉਂਕਿ ਇਹ ਜਿਹੜੇ ਮਸਲੇ ਨੇ ਸਮੁੱਚੀ ਕਿਸਾਨੀ ਦੇ ਨੇ, ਇਹਦੇ ਵਿੱਚ SKM ਵੀ ਆਈ ਤੇ ਏਕਤਾ ਉਗਰਾਹਾਂ ਨੇ ਵੀ ਆਪਣਾ ਰੋਲ ਅਦਾ ਕੀਤਾ। ਤੇ 16 ਤਰੀਕ ਨੂੰ ਜਿਸ ਤਰ੍ਹਾਂ ਕਿ ਕਿਸਾਨੀ ਨੇ ਬੰਦ, ਭਾਰਤ ਦੇ ਬੰਦ ਦਾ ਸੱਦਾ ਦਿੱਤਾ ਸੀ, ਉਹਦੇ ਉੱਪਰ ਜਿਵੇਂ ਪੰਜਾਬ, ਹਰਿਆਣਾ, ਰਾਜਸਥਾਨ ਤੇ ਯੂਪੀ ਦੇ ਵਿੱਚੋਂ ਬੰਦ ਦਾ ਜਿਹੜਾ ਪ੍ਰਭਾਵ ਦੇਖਣ ਨੂੰ ਮਿਲਿਆ, ਉਹ ਬੜਾ ਆਪਣੇ ਆਪ ਦੇ ਵਿੱਚ ਬੜਾ ਪ੍ਰਭਾਵਸ਼ਾਲੀ ਹੈ। ਤੇ ਇਸ ਤਰ੍ਹਾਂ ਦੇ ਵਿੱਚ ਜਿਵੇਂ ਕਿ ਲੋਕ ਆਪ ਮੁਹਾਰੇ ਇਸ ਪਾਸੇ ਨੂੰ ਚੱਲ ਰਹੇ ਨੇ, ਇਹਦੇ ਤੋਂ ਸਰਕਾਰ ਨੂੰ ਦੇਖਣ ਦੀ ਜ਼ਰੂਰਤ ਹੈ ਕਿ ਕਿਸਾਨੀ ਨੂੰ MSP ਦਿੱਤੀ ਜਾਵੇ। ਇਹਦੇ ਬਾਰੇ ਜਿਵੇਂ ਕਿ ਪਿਛਲੀ ਵਾਰ ਜਦੋਂ ਕਿਸਾਨ ਅੰਦੋਲਨ ਲੰਬਾ ਚੱਲਿਆ ਸੀ ਤੇ ਭਾਰਤ ਸਰਕਾਰ ਨੇ ਕਿਹਾ ਸੀ ਵੀ ਅਸੀਂ ਤਿੰਨ ਖੇਤੀ ਕਾਨੂੰਨ ਰੱਦ ਕਰ ਦਿੱਤੇ ਨੇ ਤੇ MSP ਬਾਰੇ ਅਸੀਂ ਗੱਲ ਕਰਾਂਗੇ ਤੇ ਵਿਚਾਰ ਕਰਾਂਗੇ, ਉਹ ਹਾਲ ਤੱਕ ਵੀ ਪੂਰੀ ਨਹੀਂ ਕੀਤੀ ਗਈ, ਨਾ ਹੀ ਕਰਜ਼ਾ ਮਾਫੀ ਦਾ ਕੋਈ ਸਿਰ ਪੈਰ ਅੱਗੇ ਚੱਲਿਆ। ਇਸ ਕਰਕੇ ਕਿਸਾਨੀ ਦੇ ਵਿੱਚ
ਆਪਾਂ ਥੋੜਾ MSP ਤੇ ਆਪਾਂ ਚਾਹੁੰਦੇ ਹਾਂ ਕਿ ਹੋਰ ਗੱਲ ਕੀਤੀ ਜਾਵੇ। MSP ਬਾਰੇ ਇੱਕ ਤਾਂ ਇਹ ਸਿਸਟਮ ਚੱਲਿਆ ਆਉਂਦਾ, ਜਿਸ ਤਰ੍ਹਾਂ ਪੰਜਾਬ ਦੇ ਵਿੱਚੋਂ ਝੋਨਾ ਤੇ ਕਣਕ ਖਰੀਦੀ ਜਾਂਦੀ ਹੈ, ਕੇਂਦਰ ਸਰਕਾਰ ਸਾਰਾ ਪੈਸਾ ਭੇਜਦੀ ਆ, ਕੇਂਦਰੀ ਪੂਲ ਲਈ ਕਣਕ ਤੇ ਝੋਨਾ ਖਰੀਦਿਆ ਜਾਂਦਾ ਹੈ, ਉਹ ਅੱਗੇ ਜੋ ਭਲਾਈ ਸਕੀਮਾਂ ਨੇ ਉਹਦੇ ਰਾਹੀਂ ਵੰਡਿਆ ਜਾਂਦਾ ਜਾਂ ਸਰਕਾਰ ਵੇਚਦੀ ਹੈ, ਵਿਦੇਸ਼ਾਂ 'ਚ ਭੇਜਦੀ ਹੈ, ਬਾਅਦ ਦੀ ਗੱਲ ਹੈ। ਪਰ MSP ਦੇ ਨਾਲ ਨਾਲ ਇੱਕ ਮਸਲੇ ਦਾ ਹੱਲ ਇਹ ਵੀ ਹੋ ਸਕਦਾ ਹੈ ਕਿ ਜਿਸ ਤਰ੍ਹਾਂ ਆਪਾਂ ਕੋਈ ਵੀ ਵਸਤਾਂ ਦੁਕਾਨਾਂ ਤੋਂ ਖਰੀਦਣ ਜਾਂਦੇ ਹਾਂ, ਇੱਕ ਰੇਟ ਨਿਰਧਾਰਤ ਹੁੰਦਾ, ਉਦੋਂ ਘੱਟ ਰੇਟ ਤੇ ਆਪਾਂ ਨੂੰ ਚੀਜ਼ਾਂ ਨਹੀਂ ਮਿਲਦੀਆਂ। ਜੇਕਰ ਸਰਕਾਰ ਕੋਈ ਕਾਨੂੰਨ ਐਵੇਂ ਦਾ ਲੈ ਕੇ ਆਵੇ ਕਿ ਕਿਸਾਨ ਜੋ ਵੀ ਚੀਜ਼ ਉਗਾਉਂਦਾ, ਚਾਹੇ ਫਲ ਹੈ, ਚਾਹੇ ਸਬਜ਼ੀਆਂ ਨੇ, ਚਾਹੇ ਹੋਰ ਦਾਲਾਂ ਨੇ, ਇਹਨਾਂ ਦਾ ਇੱਕ ਰੇਟ ਘੱਟੋ ਘੱਟ ਤੈਅ ਕੀਤਾ ਜਾਵੇ, ਜਿਹੜੇ ਵਿਚੋਲੀਏ ਨੇ ਉਹ ਕਿਸਾਨਾਂ ਦੀ ਲੁੱਟ ਨਾ ਕਰ ਸਕਣ। ਤੁਸੀਂ ਵੇਖਿਆ ਹੋਣਾ ਕਿ ਅੱਜ ਦੀ ਤਰੀਕ ਦੇ ਵਿੱਚ ਜਿਹੜਾ ਲਸਣ ਹੈ ਉਹ ਵੀ 300 ਰੁਪਏ ਤੋਂ ਲੈ ਕੇ 500 ਰੁਪਏ ਕਿੱਲੋ ਤੱਕ ਮਿਲਦਾ ਹੈ। ਪਿਆਜ਼ ਤੁਸੀਂ ਵੇਖਿਆ ਹੋਣਾ 80 ਰੁਪਏ ਕਿੱਲੋ ਵੀ ਹੋ ਜਾਂਦਾ ਹੈ। ਕਿਸਾਨਾਂ ਤੋਂ ਖਰੀਦਿਆ ਜਾਂਦਾ 5 ਰੁਪਏ, 10 ਰੁਪਏ, ਜਿਹੜਾ ਲਸਣ ਹੈ ਉਹ ਵੀ 7, 8, 10 ਰੁਪਏ ਤੱਕ ਖਰੀਦਿਆ ਜਾਂਦਾ। ਉਸ ਦੀ ਕੀਮਤ ਜਦੋਂ 400 ਰੁਪਏ ਕਿੱਲੋ ਹੋ ਜਾਵੇ, ਕਿਸਾਨਾਂ ਨੂੰ ਲੱਗਦਾ ਕਿ ਅਸੀਂ ਬਿਲਕੁਲ ਲੁੱਟੇ ਗਏ, ਠੱਗੇ ਗਏ। ਇਹ ਕੋਈ ਹੋ ਸਕਦਾ ਏਦਾਂ ਕਿ ਸਰਕਾਰ ਕੋਈ ਇਹਨਾਂ ਦੀਆਂ ਕੀਮਤਾਂ ਨਿਰਧਾਰਤ ਕਰੇ? ਜ਼ਰੂਰੀ ਨਹੀਂ ਵੀ ਸਰਕਾਰ ਸਾਰਾ ਕੁਝ ਖਰੀਦੇ, ਇੰਨਾ ਸਰਕਾਰ ਤਾਂ ਖਰੀਦ ਵੀ ਨਹੀਂ ਸਕੇਗੀ ਕਿਉਂਕਿ ਇੰਨੇ ਸਰਕਾਰ ਕੋਲ ਸਟੋਰੇਜ ਹੈ ਨਹੀਂ। ਕੀ ਕਹਿਣਾ ਚਾਹੋਗੇ ਕਿ ਇਸ ਮਸਲੇ ਦਾ ਹੱਲ ਕੀ ਨਜ਼ਰ ਆਉਂਦਾ? ਦੂਜੇ ਪਾਸੇ ਮੀਡੀਆ ਨੇ ਇਸ ਗੱਲ ਤੇ ਜ਼ੋਰ ਦਿੱਤਾ ਹੈ, ਕੱਲ੍ਹ ਅੰਕੜੇ ਆਪਣੇ ਆਪਣੇ ਪੇਸ਼ ਕੀਤੇ ਗਏ, ਕੋਈ ਕਹਿੰਦਾ 25 ਲੱਖ ਕਰੋੜ ਰੁਪਏ ਤੇ ਖਰਚਾ ਆ ਜਾਊ, ਕੋਈ ਕਹਿੰਦਾ 30 ਲੱਖ ਕਰੋੜ ਆ ਜਾਊਗਾ, ਇੰਨਾ ਸਰਕਾਰ ਕੋਲੇ ਪੈਸਾ ਨਹੀਂ, ਐਦਾਂ ਸਰਕਾਰ ਨੂੰ ਵਿਚਾਰੀ ਜੀ ਬਣਾ ਕੇ ਪੇਸ਼ ਕਰਤਾ। ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਮੁਖਰ ਸਾਹਿਬ, ਇਹ ਦੇਖੋ, ਕਿਸਾਨੀ ਨੂੰ ਬਚਾਉਣ ਦੇ ਲਈ ਸਰਕਾਰ ਦੀ ਮੁੱਖ ਜ਼ਿੰਮੇਵਾਰੀ ਬਣਦੀ ਹੈ, ਕਿਸਾਨੀ ਨੂੰ ਬਚਾਉਣ ਦੀ ਜ਼ਰੂਰਤ ਹੈ। ਤੁਹਾਡੀ ਗੱਲ ਬਿਲਕੁਲ ਠੀਕ ਹੈ, ਇਹਨਾਂ ਦੇ ਫਸਲਾਂ ਦਾ ਰੇਟ ਘੱਟੋ ਘੱਟ ਨਿਸ਼ਚਿਤ ਕੀਤਾ ਜਾਵੇ ਵੀ ਇਸ ਤੋਂ ਘੱਟ ਨਹੀਂ ਬਾਜ਼ਾਰ ਦੇ ਵਿੱਚ ਵਿਕੇਗੀ, ਕਿਉਂਕਿ ਹੁਣ ਪਿਛਲੇ ਦਿਨੀ ਤੁਸੀਂ ਦੇਖਿਆ ਹੋਊਗਾ ਜਿਵੇਂ ਅਬੋਹਰ ਦੇ ਖੇਤਰ ਦੇ ਵਿੱਚ ਕਿੰਨੂਆਂ ਦੀ ਕਿੰਨੀ ਬੇਕਦਰੀ ਹੋਈ ਹੈ, ਲੋਕਾਂ ਨੇ ਲਿਆ ਕੇ ਟਰਾਲੀਆਂ ਸੜਕਾਂ ਤੇ ਸਿੱਟੀਆਂ ਨੇ 4 ਰੁਪਏ ਕਿੱਲੋ ਤੇ, ਜਿਹਦੇ ਉੱਪਰ ਕਿੰਨੀ ਕਾਸਟ ਪੈਂਦੀ ਹੈ, ਉਹਦੀ ਤੜਾਈ ਵੀ ਨਹੀਂ ਉਹਨਾਂ ਨੂੰ ਪੱਲੇ ਪੈ ਰਹੀ। ਤੇ ਜਿਸ ਤਰ੍ਹਾਂ ਕਿ ਕਈ ਵਾਰ ਆਲੂਆਂ ਦੀ ਦੇਖੇ ਵੀ ਖਾਲੀ ਬੋਰੀਆਂ ਦੀ ਕੀਮਤ ਵੱਧ ਹੁੰਦੀ ਹੈ ਤੇ ਉਹਦੇ ਵਿਚਲੇ ਆਲੂਆਂ ਦੀ ਕੀਮਤ ਡਾਊਨ ਹੋ ਜਾਂਦੀ ਹੈ। ਇਸ ਤਰ੍ਹਾਂ ਜਿਹੜਾ ਫਸਲਾਂ ਦੀ ਬੇਕਦਰੀ ਹੁੰਦੀ ਹੈ, ਇਹ ਕਿਸਾਨਾਂ ਦੇ ਵਿੱਚ ਇੱਕ ਨਿਰਾਸ਼ਤਾ ਪੈਦਾ ਕਰ ਦਿੰਦੀ ਹੈ। ਇਸ ਦੇ ਲਈ ਅਸਲ ਦੇ ਵਿੱਚ ਵਿਚੋਲੀਏ ਔਰ ਵੱਡੇ ਜਿਹੜੇ ਕਾਰਪੋਰੇਟ ਘਰਾਣੇ ਨੇ ਜਾਂ ਕਾਰਪੋਰੇਟ ਨੇ, ਉਹ ਇਸ ਤਰ੍ਹਾਂ ਦੀ ਇੱਕ ਕਾਰਜ ਕਰਦੇ ਨੇ ਕਿ ਆਪਣੇ ਇਹਦੇ ਰੇਟ ਨੂੰ ਉੱਪਰ ਹੇਠਾਂ ਕਰਨ ਦੇ ਲਈ ਜਦੋਂ ਫਸਲ ਆਉਂਦੀ ਆ ਉਦੋਂ ਰੇਟ ਡਾਊਨ ਕਰ ਦਿੰਦੇ ਨੇ, ਫਿਰ ਖਰੀਦ ਕੇ ਜਦੋਂ ਆਪਣਾ ਸਟੋਰ ਆ ਜਦੋਂ ਕੱਢਣੀ ਹੈ ਤਾਂ ਉਹੀ ਫਸਲ ਉਹੀ ਉਪਜ ਦੁੱਗਣੇ ਤਿੱਗਣੇ ਚੌਗਣੇ ਰੇਟ ਦੇ ਉੱਪਰ ਵੇਚੀ ਜਾਂਦੀ ਹੈ। ਪਿਆਜ਼ਾਂ ਦਾ ਕੀ ਹਾਲਤ ਹੁੰਦੀ ਹੈ ਦੇਖ ਲਓ, ਜਿਸ ਤਰ੍ਹਾਂ ਜਦੋਂ ਪਿਆਜ਼ ਆਉਂਦੇ ਨੇ ਉਦੋਂ ਬਹੁਤ ਸਸਤੇ ਭਾਅ ਖਰੀਦਿਆ ਜਾਂਦਾ ਤੇ ਉਸ ਤੋਂ ਬਾਅਦ ਉਹਨੂੰ ਮਹਿੰਗੇ ਭਾਅ ਦੇ ਉੱਪਰ ਵੇਚ ਦਿੱਤਾ ਜਾਂਦਾ। ਇਹਦੇ ਲਈ ਸਰਕਾਰ ਨੂੰ ਇੱਕ ਅੰਕੁਸ਼ ਰੱਖਣ ਦੀ ਜ਼ਰੂਰਤ ਹੈ, MSP ਵੀ ਦੇਣ ਦੀ ਜ਼ਰੂਰਤ ਹੈ। ਬੇਸ਼ੱਕ 2500 3 3 30 25,000 ਕਰੋੜ ਹੋਵੇ, ਚਾਹੇ ਕਿੰਨੇ ਵੀ ਕਰੋੜ ਹੋਵੇ, ਕਿਸਾਨੀ ਨੂੰ ਇੱਕ ਆਪਣਾ ਜਿਹੜਾ ਕਿ ਸਭ ਤੋਂ ਵੱਡੀ ਧਿਰ ਹੈ ਹਿੰਦੁਸਤਾਨ ਦੇ ਵਿੱਚ, ਜਿਹੜੇ ਕਿ ਪੰਜਾਬ ਨੂੰ, ਪੰਜਾਬ ਦੇ ਵੱਲੋਂ ਜਿਵੇਂ ਕਿ ਹਿੰਦੁਸਤਾਨ ਨੂੰ ਬਚਾਇਆ ਗਿਆ ਸੀ, ਬਾਕੀ ਸਟੇਟਾਂ ਦੇ ਵਿੱਚ ਵੀ ਜਿਹੜੇ ਕਿਸਾਨ ਨੇ ਉਪਜਾਉਂਦੇ ਨੇ, ਲੋਕਾਂ ਦੇ ਢਿੱਡ ਭਰਦੇ ਨੇ, ਇਹਦੇ ਲਈ ਇਹਨਾਂ ਨੂੰ ਬਚਾਉਣ ਦੇ ਲਈ ਸਰਕਾਰ ਦੀ ਵੀ ਜ਼ਿੰਮੇਵਾਰੀ ਬਣਦੀ ਹੈ।
ਦੇਖੋ ਡਾਕਟਰ ਸਾਹਿਬ, ਇੱਦਾਂ ਵੀ ਹੋ ਸਕਦਾ ਹੈ ਕਿ MSP ਤੁਸੀਂ ਦੱਸ ਦਿਓ ਵੀ ਆਹ ਫਸਲਾਂ ਦੇ ਨਿਰਧਾਰਤ ਕਰ ਦਿਓ ਰੇਟ, MSP ਤੈਅ ਕਰ ਦਿਓ, ਉਹਦੇ ਲਈ ਇੱਕ ਕਾਨੂੰਨ ਬਣਾ ਦਿਓ, ਜੇਕਰ ਉਸ MSP ਤੇ ਬੰਦਾ ਨਹੀਂ ਖਰੀਦੇਗਾ ਜਾਂ ਨਹੀਂ ਵੇਚੇਗਾ, ਉਹ ਤੇ ਫਿਰ ਕੋਈ ਸਜ਼ਾ ਦੀ ਵਿਵਸਥਾ, ਜੁਰਮਾਨੇ ਦੀ ਵਿਵਸਥਾ ਕੀਤੀ ਜਾ ਸਕਦੀ ਹੈ। ਉਹਦੇ ਲਈ ਫਿਰ ਟੋਲ ਫ੍ਰੀ ਨੰਬਰ ਦਿੱਤੇ ਜਾ ਸਕਦੇ ਨੇ। ਅੱਜ ਕੱਲ੍ਹ ਤਾਂ ਹਰ ਕਿਸਾਨ ਕੋਲ ਮੋਬਾਈਲ, ਅਗਲਾ ਸ਼ਿਕਾਇਤ ਕਰੇਗਾ ਵੀ ਇੱਥੇ ਘੱਟ ਵਿਕਦਾ। ਜਿਹੜੇ ਇੰਸਪੈਕਟਰ ਨੇ, ਫੂਡ ਸਪਲਾਈ ਇੰਸਪੈਕਟਰ, ਉਹ ਇਸ ਗੱਲ ਤੇ ਯਕੀਨੀ ਬਣਾਉਣ ਕਿ ਕਿਸਾਨਾਂ ਦੇ ਫਸਲਾਂ ਸਹੀ ਰੇਟ ਤੇ ਖਰੀਦੀਆਂ ਜਾ ਰਹੀਆਂ ਨੇ। ਜਿਸ ਤਰ੍ਹਾਂ ਸਬਜ਼ੀਆਂ ਮੰਡੀਆਂ ਨੇਗੀਆਂ, ਉਹਦੇ ਵਿੱਚ ਫਲ ਸਬਜ਼ੀਆਂ ਜਾਂਦੀਆਂ ਨੇ, ਉੱਥੇ ਰੇਟ ਘੱਟੋ ਘੱਟ ਨਿਗਰਾਨੀ ਰੱਖੀ ਜਾਵੇ ਜਾਂ CCTV ਕੈਮਰੇ ਲਗਾਏ ਜਾਣ ਕਿ ਕੀ ਰੇਟ ਤੇ ਵਿਕਦੇ ਨੇ, ਖਰੀਦਣ ਵਾਲਾ ਵੀ ਦੱਸੇ, ਰਿਕਾਰਡਿੰਗ ਕਰਾਵੇ, ਵੇਚਣ ਵਾਲਾ ਵੀ ਦੱਸੇ। ਉਹਦੇ ਨਾਲ ਘੱਟੋ ਘੱਟ ਜਿਹੜਾ ਕਿਸਾਨਾਂ ਨੂੰ ਸਹੀ ਮੁੱਲ ਤਾਂ ਮਿਲ ਸਕੇਗਾ। ਕੋਈ ਐਵੇਂ ਦਾ ਰਾਹ ਵੀ ਲੱਭਿਆ ਜਾ ਸਕਦਾ।
ਇਸ ਸਿਸਟਮ ਦੇ ਵਿੱਚ ਖੋਖਰ ਸਾਹਿਬ ਬੜੀ ਵੱਡੀ ਤਬਦੀਲੀ ਲਿਆਉਣ ਦੀ ਲੋੜ ਹੈ ਤੇ ਸਰਕਾਰ ਦੀ ਜਿਹੜੀ ਇੱਛਾ ਸ਼ਕਤੀ ਇਹਦੇ ਉੱਪਰ ਨਿਰਭਰ ਕਰਦੀ ਹੈ। ਜੇਕਰ ਉਹ ਕਿਸਾਨ ਪੱਖੀ ਹੋਵੇ ਤਾਂ ਇਸ ਤਰ੍ਹਾਂ ਦਾ ਕਾਰਜ ਕੀਤਾ ਜਾ ਸਕਦਾ ਹੈ ਤੇ ਜਿਹੜਾ ਬੰਦਾ ਇਸ ਦੇ ਰੂਲ ਨੂੰ ਤੋੜੂਗਾ ਉਹਦੇ ਖਿਲਾਫ ਸਜ਼ਾ ਦਾ ਪ੍ਰਬੰਧ ਕੀਤਾ ਜਾਵੇ ਤਾਂ ਜੋ ਕਿਸਾਨਾਂ ਦੀ ਲੁੱਟ ਬਚਾਈ ਜਾ ਸਕੇ ਤੇ ਜਿਹੜੇ ਵਿਚੋਲੀਏ ਨੇ, ਜਿਹੜੇ ਵਿਚਕਾਰੋਂ ਜਿਹੜਾ ਮੁਨਾਫਾ ਖਾਂਦੇ ਨੇ, ਮੁਨਾਫੇਖੋਰ, ਉਹਨਾਂ ਦੇ ਉੱਪਰ ਵੱਡਾ ਇੱਕ ਡੰਡਾ ਹੋਵੇ, ਉਹਨਾਂ ਦੇ ਉੱਪਰ ਅੰਕੁਸ਼ ਰੱਖਿਆ ਜਾ ਸਕਦਾ। ਇਹਦੇ ਲਈ ਅੱਜ ਦੇ ਆਧੁਨਿਕ ਜਿਹੜੀ ਟੈਕਨੀਕ ਹੈ, ਇਸ ਤਰ੍ਹਾਂ ਦੇ ਜਿਵੇਂ ਤੁਸੀਂ ਦੱਸਿਆ ਕਿ CCTV ਕੈਮਰੇ ਨੇ ਤੇ ਹੋਰ ਵੀ ਹੈ, ਇਹਨੂੰ ਆਨਲਾਈਨ ਕੀਤਾ ਜਾ ਸਕਦਾ। ਇਹ ਇਸ ਤਰ੍ਹਾਂ ਦੇ ਪ੍ਰਬੰਧ ਕਰਕੇ ਕਿਸਾਨੀ ਨੂੰ ਬਚਾਇਆ ਜਾ ਸਕਦਾ। ਪਰੰਤੂ ਜਿਹੜਾ ਸਾਡਾ ਨੈਸ਼ਨਲ ਮੀਡੀਆ ਜਾਂ ਜੋ ਹੈ, ਉਹ ਕਈ ਵਾਰ ਇੰਨਾ ਉਲਾਰ ਹੋ ਕੇ ਕਿਸਾਨੀ ਦੇ ਪ੍ਰਤੀ ਆਪਣਾ ਇੱਕ ਨੈਰੇਟਿਵ ਸਿਰਜਦਾ, ਜਿਸ ਤਰ੍ਹਾਂ ਕਿ ਜੇ ਕਿਸਾਨੀ ਨੇ ਰਸਤਾ ਰੋਕਿਆ ਜਾਂ ਆਪਣੀ ਕਾਲ ਦਿੱਤੀ ਹੈ, ਉਹਨੂੰ ਇਸ ਤਰ੍ਹਾਂ ਪੇਸ਼ ਕੀਤਾ ਜਾਂਦਾ ਵੀ ਜਿਵੇਂ ਦੇਸ਼ ਦੇ ਵਿੱਚ ਬਹੁਤ ਵੱਡੀ ਬਗਾਵਤ ਕਰਤੀ ਹੈ ਤਾਂ ਇਹਨਾਂ ਨੇ ਪਤਾ ਨਹੀਂ ਕੀ ਕਿਸਾਨੀ ਨੇ ਕੀ ਲੁੱਟ ਕੇ ਲੈ ਜਾਣਾ ਜਾਂ ਪਬਲਿਕ ਨੂੰ ਕਿੰਨਾ ਦੁਖੀ ਕਰ ਦਿੱਤਾ ਗਿਆ। ਅਸਲ ਦੇ ਵਿੱਚ ਕਿਸਾਨੀ ਦਾ ਦਰਦ ਵੀ ਤਾਂ ਸਮਝਣ ਦੀ ਜ਼ਰੂਰਤ ਹੈ। ਕਿਸਾਨ ਪਿਛਲੇ ਸਾਲਾਂ ਤੋਂ ਲਗਾਤਾਰ ਨਪੀੜਿਆ ਜਾ ਰਿਹਾ, ਜ਼ਮੀਨ ਦਾ ਜਿਹੜਾ ਪਾਣੀ ਹੈ ਉਹ ਥੱਲੇ ਜਾ ਰਿਹਾ, ਫਸਲਾਂ ਦੇ ਉੱਪਰ ਖਰਚਾ ਵੱਧ ਰਿਹਾ ਹੈਗਾ, ਲੇਬਰ ਦਾ ਖਰਚਾ ਵੱਧ ਰਿਹਾ ਹੈ, ਮਸ਼ੀਨਰੀ ਦਾ ਖਰਚਾ ਵੱਧ ਰਿਹਾ। ਇੰਨੀ ਇੰਨੀ ਮਸ਼ੀਨਰੀ ਹੈ ਜੇ ਕਿ ਆਮ ਆਪਾਂ ਦੇਖਿਆ ਜਾਵੇ ਹੁਣ ਖੇਤੀ ਇੰਨੀ ਮਹਿੰਗੀ ਹੋ ਚੁੱਕੀ ਹੈ ਅੱਜ ਜਿਹੜੇ ਕਿਸਾਨ ਦੇ ਪਾਸ ਹੈ 10 ਲੱਖ ਤੋਂ ਘੱਟ ਕੋਈ ਟਰੈਕਟਰ ਨਹੀਂ ਆਉਂਦਾ, ਉਹਦੇ ਨਾਲ 20-20 30-30 ਲੱਖ ਰੁਪਏ ਦੀ ਹੋਰ ਮਸ਼ੀਨਰੀ ਹੈ ਜਿਹਦੇ ਕਿ ਉਹ ਵਿਆਜ ਭਰਦੇ ਨੇ, ਸਿਰਫ ਕੁਝ ਦਿਨ ਲਈ ਕੰਮ ਆਉਣਾ ਹੁੰਦਾ। ਇਸ ਤਰ੍ਹਾਂ ਦੇ ਜਿਹੜੇ ਪ੍ਰਬੰਧ ਨੇ ਇਹਦੇ ਲਈ ਸਰਕਾਰ ਨੂੰ ਵੀ ਦੇਖਣ ਦੀ ਜ਼ਰੂਰਤ ਹੈ ਵੀ ਕਿਸ ਤਰ੍ਹਾਂ ਇੰਨੀ ਕਿਸਾਨੀ ਨੂੰ ਬਚਾਇਆ ਜਾ ਸਕਦਾ, ਕਿਹੜਾ ਮਾਡਲ ਇੱਥੇ ਲਾਗੂ ਕੀਤਾ ਜਾ ਸਕਦਾ ਇਸ ਦੇ ਲਈ, ਕਿਉਂਕਿ ਪੰਜਾਬ ਦੇ ਵਿੱਚ ਕਿ ਪੰਜਾਬ, ਹਰਿਆਣਾ ਤੇ ਬਾਕੀ ਦੇ ਸਟੇਟਾਂ ਦੇ ਵਿੱਚ ਵੀ ਕਿਸਾਨੀ ਕਾਫੀ ਅੱਗੇ ਪ੍ਰੋਡਕਸ਼ਨ ਜਿਵੇਂ ਵਧਾ ਰਹੀ ਹੈ, ਉਹਨੂੰ ਸੰਭਾਲਣ ਦੀ ਵੀ ਜ਼ਰੂਰਤ ਹੈ। ਇਸੇ ਤਰ੍ਹਾਂ ਕਿਸਾਨੀ ਦੇ ਉੱਪਰ ਇਹੀ ਨਹੀਂ ਲਾਉਣ ਦੀ ਜ਼ਰੂਰਤ ਕਿ ਉਹ ਪਰਾਲੀ ਸਾੜ ਕੇ ਧੂੰਆਂ ਕਰਦੇ ਨੇ ਜਾਂ ਇਹ ਕਰਦੇ ਨੇ, ਉਹਨੂੰ ਸੰਭਾਲਣ ਦੇ ਲਈ ਵੀ ਜ਼ਰੂਰਤ ਹੈ ਕਿ ਇਸ ਤਰ੍ਹਾਂ ਦੇ ਉਦਯੋਗ ਲਾਉਣ ਤੇ ਉਹਨਾਂ ਦੀ ਉਹ ਜਿਹੜੀ ਰਹਿੰਦ ਖੂੰਹਦ ਆ ਉਹਨੂੰ ਖਰੀਦਣ ਤੇ ਉਹਨਾਂ ਨੂੰ ਵਾਜਬ ਰੇਟ ਦਿੱਤੇ ਜਾਣ, ਤਾਂ ਜੋ ਕਿਸਾਨ ਆਪਣਾ ਢਿੱਡ ਭਰ ਸਕਣ ਤੇ ਆਪਣੀ ਜ਼ਿੰਦਗੀ ਨੂੰ ਢੰਗ ਦੇ ਨਾਲ ਬਸਰ ਕਰ ਸਕਣ। ਐਸੀ ਗੱਲ ਨਹੀਂ ਹੈ ਕਿ ਸਰਕਾਰਾਂ ਕੋਲੇ ਪੈਸਾ ਹੀ ਨਹੀਂ ਹੁੰਦਾ ਵੀ ਪੈਸਾ ਹੈ ਨਹੀਂ। ਇਹ ਅਸਲ 'ਚ ਜਿਹੜੀਆਂ ਕਿਸਾਨ ਮਾਰੂ ਨੀਤੀਆਂ ਨੇ, ਕਾਰਪੋਰੇਟ ਨੀਤੀਆਂ ਨੇ, ਤੇ ਮੈਂ ਜਿਹੜਾ ਅਮੀਰ ਹੈ ਹੋਰ ਅਮੀਰ ਹੋ ਰਿਹਾ ਤੇ ਗਰੀਬ ਹੈ ਹੋਰ ਗਰੀਬ ਕੀਤਾ ਜਾ ਰਿਹਾ। ਇਸ ਤਰ੍ਹਾਂ ਦੀਆਂ ਜਿਹੜੀਆਂ ਨੀਤੀਆਂ ਤੇ ਇਹਨਾਂ ਤੋਂ ਬਚਣ ਦੀ ਜ਼ਰੂਰਤ ਹੈ। ਅਤੇ ਕਿਉਂਕਿ ਭਾਰਤ ਇੱਕ ਖੇਤੀ ਪ੍ਰਧਾਨ ਦੇਸ਼ ਹੈ, ਇਹਦੇ ਵਿੱਚ ਖੇਤੀ ਹੀ ਦੇ ਉੱਪਰ ਸਭ ਤੋਂ ਵੱਧ ਪਾਪੂਲੇਸ਼ਨ ਨਿਰਭਰ ਕਰ ਰਹੀ ਹੈ ਤੇ ਲੱਗੀ ਹੋਈ ਹੈ, ਉਹਨਾਂ ਨੂੰ ਬਜਾਏ ਉਸ ਕੰਮ ਤੋਂ ਤੋੜ ਕੇ ਉਜਾੜਨ ਵੱਲ ਨੂੰ ਨਾ ਤੋਰਿਆ ਜਾਵੇ, ਉਹਨਾਂ ਨੂੰ ਉੱਥੇ ਹੀ ਸਥਿਰ ਰਹਿਣ ਦੇ ਲਈ ਉਹਨਾਂ ਦੇ ਇਸ ਤਰ੍ਹਾਂ ਦੇ ਛੋਟੇ ਉਦਯੋਗ, ਛੋਟੀਆਂ ਸਨਅਤਾਂ ਦਾ ਜਿਹੜਾ ਹੈਗਾ ਤੇ ਛੋਟੇ ਛੋਟੇ ਲਾਹੇ, ਜਿਵੇਂ ਕਿ ਪਹਿਲਾਂ ਹੁੰਦਾ ਸੀ, ਜਦ ਕਿ ਆਪਾਂ ਦੇਖਿਆ ਹੀ ਹੈ ਪਿੰਡ ਇੱਕ ਇਕਾਈ ਹੁੰਦੀ ਸੀ ਕਿ ਲੋਕ ਕਿਸਾਨ ਮੰਡੀ ਵੱਲ ਨੂੰ ਬਹੁਤ ਘੱਟ ਜਾਂਦੇ ਸੀ, ਉੱਥੇ ਪਿੰਡ ਦੇ ਵਿੱਚ ਸਾਰਾ ਕੁਝ ਉਹਨਾਂ ਦਾ ਉਪਲਬਧ ਹੁੰਦਾ ਸੀ ਤੇ ਉੱਥੋਂ ਹੀ ਉਹਨਾਂ ਦੀਆਂ ਲੋੜਾਂ ਦੀ ਪੂਰਤੀ ਹੋ ਜਾਂਦੀ ਸੀ। ਪਰੰਤੂ ਹੁਣ ਮੰਡੀ ਨੇ ਐਡਾ ਵੱਡਾ ਗਲਬਾ ਪਾ ਦਿੱਤਾ ਹੈ ਤੇ ਕਿਸਾਨਾਂ ਦੇ ਖਰਚੇ ਇੰਨੇ ਵਧਾ ਦਿੱਤੇ ਨੇ ਕਿ ਚਾਹੇ ਉਹ ਵੇਖਣ ਨੂੰ ਲੱਗਦਾ ਹੈ ਕਿ ਕਿਸਾਨ ਦੇ ਪਾਸ ਜੀ ਵੱਡੀ ਗੱਡੀ ਹੈ, ਜੀ ਵੱਡੀ ਕਾਰ ਹੈ, ਮੋਟਰਸਾਈਕਲ ਤੇ ਰਹਿੰਦਾ, ਉਹਦੇ ਖਰਚੇ ਨੇ ਨਾ, ਹਰ ਰੋਜ਼ ਦਾ ਖਰਚਾ, ਮੋਬਾਈਲ ਦਾ ਖਰਚਾ, ਹੋਰ ਖਰਚੇ, ਇਸ ਤਰ੍ਹਾਂ ਦੀ ਇਹਨਾਂ ਚੀਜ਼ਾਂ ਤੋਂ ਬਚਾਉਣ ਦੀ ਜ਼ਰੂਰਤ ਹੈ ਤੇ ਇਸ ਤਰ੍ਹਾਂ ਦਾ ਪ੍ਰਬੰਧ ਸਿਰਜਣ ਦੀ ਜ਼ਰੂਰਤ ਹੈਗੀ ਹੈ ਤਾਂ ਜੋ ਕਿਸਾਨ ਆਪਣੀ ਜ਼ਮੀਨ ਤੋਂ ਨਾ ਉਖੜੇ, ਆਪਣੀ ਜ਼ਮੀਨ ਨਾਲ ਜੁੜੇ। ਤੇ ਇਸ ਤਰ੍ਹਾਂ ਹੀ ਜਿਹੜੀਆਂ ਫਸਲਾਂ ਨੇ ਉਹਨਾਂ ਨੂੰ ਸੰਭਾਲਣ ਦੇ ਲਈ ਕੋਲਡ ਸਟੋਰ ਵਗੈਰਾ ਤੇ ਜਦੋਂ ਫਸਲ ਆਉਂਦੀ ਹੈ ਉਹਨੂੰ ਸੰਭਾਲਣ ਦੇ ਲਈ ਇਸ ਤਰ੍ਹਾਂ ਦੀ ਸਟੋਰੇਜ ਦਾ ਪ੍ਰਬੰਧ ਕੀਤਾ ਜਾਵੇ ਜਿਹੜਾ ਸਰਕਾਰੀ ਪੱਧਰ ਤੇ ਹੋਵੇ, ਕਿਸਾਨ ਜਦੋਂ ਉਹਦਾ ਭਾਅ ਮਹਿੰਗਾ ਹੋਊਗਾ ਤੇ ਉਦੋਂ ਵੇਚ ਸਕੇ, ਨਾ ਕਿ ਜਿਹੜਾ ਕਿ ਇੱਕ ਕਾਰਪੋਰੇਟ ਜਾਂ ਵੱਡਾ ਧਨੀ ਹੈ ਆ ਕੇ ਸਸਤੇ ਭਾਅ ਖਰੀਦੇ ਤੇ ਉਹੀ ਫਸਲ ਥੋੜ੍ਹੇ ਸਮੇਂ ਬਾਅਦ ਉਹਨਾਂ ਨੂੰ ਮਹਿੰਗੇ ਭਾਅ ਤੇ ਵੇਚੇ। ਇਹਦੇ ਨਾਲ ਤਦ ਹੀ ਕਿਸਾਨੀ ਦੇ ਵਿੱਚ ਰੋਸ ਉਤਪੰਨ ਹੁੰਦਾ। ਇਹਨੂੰ ਬਚਾਉਣ ਦੀ ਜ਼ਰੂਰਤ ਹੈ, ਇਸ ਸਿਸਟਮ ਨੂੰ ਨਵਾਂ ਢੰਗ ਦੇ ਨਾਲ ਸਿਰਜਣ ਦੀ ਜ਼ਰੂਰਤ ਹੈ ਜਿਹੜਾ ਸਰਬੱਤ ਦਾ ਭਲਾ ਹੋਵੇ, ਜਿਹੜਾ ਕਿਉਂਕਿ ਜਿਵੇਂ ਕਿ ਕਿਸਾਨ ਤਾਂ ਪਹਿਲਾਂ ਤੋਂ ਹੀ ਜਿਵੇਂ ਕਿਹਾ ਜਾਂਦਾ ਕਿ ਉਹ ਚਿੜੀਆਂ ਦਾ, ਕੁੜੀਆਂ ਦਾ ਤੇ ਰਾਹੀਆਂ ਪਾਂਧੀਆਂ ਦੇ ਖਿਆਲ ਰੱਖ ਕੇ ਆਪਣੀ ਫਸਲ ਦੀ ਜਦੋਂ ਬੀਜ ਦਾ ਛਿੱਟਾ ਦਿੰਦਾ ਸੀ, ਤਾਂ ਇਸ ਤਰ੍ਹਾਂ ਦਾ ਆਪਣਾ ਇੱਕ ਛਿੱਟੇ ਦੇਣ ਵੇਲੇ ਇਹ ਕਹਿੰਦਾ ਸੀਗਾ ਤੇ ਆਪਣਾ ਚੌਥਾ ਹਿੱਸਾ। ਪਰੰਤੂ ਹੁਣ ਜਿਹੜੇ ਕਾਰਪੋਰੇਟ ਘਰਾਣੇ ਨੇ ਉਹ ਸਾਰਾ ਇਹ ਕਹਿੰਦੇ ਨੇ ਵੀ ਸਾਰੇ ਦਾ ਸਾਰਾ ਮੇਰੇ ਪਾਸ ਆ ਜਾਵੇ, ਇਹ ਕਿਸਾਨੀ ਜਾਂ ਹੋਰ ਦੇ ਮਜ਼ਦੂਰਾਂ ਦੇ ਕੋਲੇ ਨਹੀਂ ਰਹਿਣ ਦੇਣਾ ਚਾਹੀਦਾ, ਉਹਨਾਂ ਦੀ ਅੰਨੀ ਲੁੱਟ ਹੋ ਰਹੀ ਹੈ, ਇਸ ਨੂੰ ਦੇਖਣ ਦੀ ਜ਼ਰੂਰਤ ਹੈ। ਜੀ ਭੰਡਰ ਸਾਹਿਬ ਜੀ।
ਬਿਲਕੁਲ ਡਾਕਟਰ ਸਾਹਿਬ, ਇਸ ਕਿਸਾਨੀ ਅੰਦੋਲਨ ਨੇ ਜਿਹੜੀਆਂ ਸਿਆਸੀ ਪਾਰਟੀਆਂ ਨੇ ਉਹ ਵੀ ਚੱਕਾਜਾਮ ਚ ਪਾਤੀਆਂ ਨੇ, ਉਹ ਵੀ ਸੋਚਣ ਲਈ ਮਜਬੂਰ ਹੋ ਗਈਆਂ ਨੇ ਕਿ ਅਸੀਂ ਇਸ ਪਾਸੇ ਪਹਿਲਾਂ ਧਿਆਨ ਕਿਉਂ ਨਹੀਂ ਦਿੱਤਾ, ਇਹ ਮੁੱਦੇ ਅਸੀਂ ਕਿਉਂ ਨਹੀਂ ਹਟਾਏ, ਕਿਉਂਕਿ ਕਿਸਾਨ ਹਰ ਸਿਆਸੀ ਪਾਰਟੀ ਤੋਂ ਲੋਕ ਸਭਾ ਚੋਣਾਂ ਵੇਲੇ ਜਵਾਬ ਜ਼ਰੂਰ ਮੰਗਣਗੇ, ਚਾਹੇ ਪੰਜਾਬ ਹੋਵੇ, ਚਾਹੇ ਹਰਿਆਣਾ ਹੋਵੇ, ਚਾਹੇ ਯੂਪੀ ਹੋਵੇ, ਚਾਹੇ ਬਿਹਾਰ ਹੋਵੇ। ਵੱਡੇ ਜਿਹੜੇ ਸੂਬੇ ਨੇ ਜਾਂ ਉੱਨਤ ਸੂਬੇ ਨੇ, ਜਾਗਰੂਕ ਸੂਬੇ ਨੇ, ਉਹ ਜ਼ਰੂਰ ਸਿਆਸੀ ਪਾਰਟੀਆਂ ਨੂੰ ਵਕਤ ਪਾਉਣਗੇ। ਤੁਹਾਨੂੰ ਕੀ ਨਜ਼ਰ ਆਉਂਦਾ ਕਿ ਇਸ ਸਾਰੇ ਮਾਹੌਲ ਦਾ, ਇਸ ਕਿਸਾਨੀ ਵਾਲੇ ਮੂਵਮੈਂਟ ਦਾ ਸਿਆਸਤ ਉੱਤੇ ਕਿੰਨਾ ਕੁ ਅਸਰ ਪਏਗਾ?
ਖੋਖਰ ਸਾਹਿਬ, ਕਿਉਂਕਿ ਜਦੋਂ ਕਿਸਾਨੀ ਹੈ, ਬਹੁਤ ਗਿਣਤੀ ਦੀ ਹੈ, ਵੋਟਾਂ ਪੈਣੀਆਂ ਨੇ, ਜਿਸ ਤਰ੍ਹਾਂ ਕਿ ਡੈਮੋਕ੍ਰੇਸੀ ਹੈ, ਲੋਕਾਂ ਨੇ ਹੀ ਵੋਟਾਂ ਪਾਉਣੀਆਂ ਨੇ। ਜਦੋਂ ਕਿ ਕਿਸਾਨੀ ਜਿਹੜੀ ਸੰਘਰਸ਼ ਦੇ ਵਿੱਚ ਹੈ ਤੇ ਉਹ ਇੰਨੀ ਚੇਤਨ ਹੋ ਚੁੱਕੇ ਨੇ, ਉਹਨਾਂ ਨੇ ਲਾਜ਼ਮੀ ਇਹ ਸਵਾਲ ਪੁੱਛਣੇ ਨੇ ਪੋਲੀਟੀਸ਼ੀਅਨਾਂ ਨੂੰ, ਉਹਨਾਂ ਨੂੰ ਪੁੱਛਣਾ ਹੈ। ਤੇ ਜਦੋਂ ਉਹ ਜਾਣਗੇ ਲੋਕਾਂ ਦਾ ਸਾਹਮਣਾ ਕਿਵੇਂ ਕਰਨਗੇ? ਜਦ ਕਿ ਪਿਛਲੇ ਸਮੇਂ ਜਦੋਂ ਕਿਸਾਨ ਅੰਦੋਲਨ ਚੱਲਿਆ ਸੀ ਤੇ ਉਹਨਾਂ ਨੇ ਸਮੁੱਚੀ ਸਿਆਸੀ ਲੀਡਰਸ਼ਿਪ ਨੂੰ ਪਾਸੇ ਕਰਕੇ ਰੱਖਤਾ ਸੀ ਤੇ ਆਪਣੇ ਆਪਣੇ ਦਮਖਮ ਦੇ ਨਾਲ ਕੇਂਦਰ ਸਰਕਾਰ ਤੋਂ ਤਿੰਨ ਵੱਡੇ ਖੇਤੀ ਕਾਨੂੰਨਾਂ ਨੂੰ ਵਾਪਸ ਕਰਵਾਇਆ ਸੀ। ਇਹ ਹੁਣ ਜੇ ਇਸ ਤਰ੍ਹਾਂ ਅੰਦੋਲਨ ਚੱਲਦਾ ਤੇ ਕਿਸਾਨੀ ਦੇ ਵਿੱਚ ਇਸ ਤਰ੍ਹਾਂ ਦੀ ਜਾਗਰੂਕਤਾ ਆਉਂਦੀ ਹੈ ਤਾਂ ਉਹ ਲਾਜ਼ਮੀ ਹੈਗਾ ਭਾਰਤ ਦੀ ਰਾਜਨੀਤੀ ਨੂੰ ਬਹੁਤ ਵੱਡੇ ਪੱਧਰ ਤੇ ਪ੍ਰਭਾਵਿਤ ਕਰਨਗੇ, ਕਿਉਂਕਿ ਚਾਹੇ ਖੇਤਰੀ ਪਾਰਟੀਆਂ ਹੋਣ ਚਾਹੇ ਨੈਸ਼ਨਲ ਪਾਰਟੀਆਂ ਹੋਣ, ਲਾਜ਼ਮੀ ਹੈ ਉਹਨਾਂ ਨੂੰ ਕਿਸਾਨਾਂ ਦੇ ਰੋਹ ਦਾ, ਉਹਨਾਂ ਦੇ ਰੋਸ ਦਾ, ਉਹਨਾਂ ਦੀਆਂ ਸਮੱਸਿਆਵਾਂ ਦਾ, ਲਾਜ਼ਮੀ ਉਹਨਾਂ ਦੇ ਸਵਾਲਾਂ ਦਾ ਸਾਹਮਣਾ ਜ਼ਰੂਰ ਕਰਨਾ ਪਊਗਾ। ਇਸ ਦੇ ਨਾਲ ਇੱਕ ਨਵਾਂ ਵਰਤਾਂਤ ਵੀ ਸਿਰਜਿਆ ਜਾ ਰਿਹਾ ਹੈ, ਜਿਹੜਾ ਕਿ ਭਾਰਤੀ ਜਨਤਾ ਪਾਰਟੀ ਨੇ ਰਾਮ ਮੰਦਿਰ ਤੋਂ ਬਾਅਦ ਆਪਣੇ ਆਪ ਨੂੰ ਬਹੁਤ ਉੱਚੇ ਪੱਧਰ ਦੇ ਉੱਪਰ ਦੇਖਿਆ ਸੀ, ਪਰੰਤੂ ਉਹ ਵਰਤਾਂਤ ਦੀ ਜਗ੍ਹਾ ਤੇ ਹੁਣ ਇਹ ਨਵਾਂ ਵਰਤਾਂਤ ਜਿਹੜਾ ਸਿਰਜਿਆ ਜਾ ਰਿਹਾ ਹੈ, ਇਹ ਵੀ ਇੱਕ ਵੱਖਰੇ ਸਵਾਲ ਖੜੇ ਕਰ ਰਿਹਾ ਹੈ ਤੇ ਭਾਰਤ ਦੀ ਸਰਕਾਰ ਨੂੰ ਵੀ ਅਤੇ ਭਾਰਤੀ ਜਨਤਾ ਪਾਰਟੀ ਨੂੰ ਵੀ ਇਹ ਸੋਚਣ ਲਈ ਮਜਬੂਰ ਕਰ ਰਿਹਾ ਹੈਗਾ ਤੇ ਇਸੇ ਦੇ ਨਾਲ ਦੂਜੀਆਂ ਪਾਰਟੀਆਂ ਵੀ ਆਪਣੇ ਆਪ ਦੇ ਵਿੱਚ ਚੇਤਨ ਹੋਣਗੀਆਂ। ਪਰੰਤੂ ਨਾਲ ਹੀ
ਸੋ 13 ਫਰਵਰੀ ਤੋਂ ਕਿਸਾਨਾਂ ਨੇ ਮੋਰਚਾ ਲਾਇਆ, ਇਹ ਮੋਰਚਾ ਸੀਮਾਵਾਂ ਪਾਰ ਕਰ ਗਿਆ ਤੇ ਸਾਰੇ ਕਿਸਾਨ ਆਪਣੇ ਤੌਰ ਤੇ ਇਸ ਜਿਹੜੇ ਅੰਦੋਲਨ 'ਚ ਹਿੱਸਾ ਬਣੇ ਹੋਏ ਨੇ। ਤੇ ਅੱਜ ਜੋ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਜਿਹੜੇ ਨੌਜਵਾਨ ਨੇ ਉਹ ਲੰਗਰ ਲੈ ਕੇ ਗਏ। ਉਹ ਕਹਿੰਦੇ ਠੀਕ ਹੈ, ਸਾਡੀ ਕਿਸਾਨ ਜਥੇਬੰਦੀ ਵੱਖਰੀ ਆ, ਉਹ ਵੀ ਹੈਗੀ, ਪਰ ਅਸੀਂ ਪਹਿਲਾਂ ਇਸ ਸੇਵਾ 'ਚ ਹਾਜ਼ਰ ਹਾਂ। ਤੇ ਬਕਾਇਦਾ ਜੋਗਿੰਦਰ ਸਿੰਘ ਉਗਰਾਹਾਂ ਨੇ ਕਿਹਾ ਕਿ ਅਸੀਂ ਵੀ ਇਸ ਦੇ ਵਿੱਚ ਹਿੱਸਾ ਪਾਵਾਂਗੇ ਤੇ ਉਹਨਾਂ ਨੇ ਅੱਜ ਫਿਰ ਟੋਲ ਪਲਾਜ਼ੇ ਬੰਦ ਕਰਾਏ ਨੇ ਤੇ ਮੂਵਮੈਂਟ ਕਿਸਾਨਾਂ ਦੀ ਵੱਡੀ ਬਣਦੀ ਜਾ ਰਹੀ ਹੈ। ਪਰ 13 ਤਰੀਕ ਤੋਂ ਪਹਿਲਾਂ ਲਗਾਤਾਰ ਜੋ ਮੰਦਰ ਉਦਘਾਟਨ ਦਾ ਮੁੱਦਾ ਉਹ ਚਰਚਾ ਦੇ ਵਿੱਚ ਸੀ। ਸਾਰਿਆਂ ਨੂੰ ਲੱਗਦਾ ਸੀ ਕਿ ਧਰਮ ਦਾ ਪੱਤਾ ਖੇਡ ਕੇ ਬੀਜੇਪੀ ਵਾਕਈ ਸਾਰਿਆਂ ਨੂੰ ਪਲਟਾ ਮਾਰ ਦੇਵੇਗੀ। ਹੁਣ ਇਹ ਨਜ਼ਰ ਆਉਂਦਾ ਜਦੋਂ ਰਾਹੁਲ ਗਾਂਧੀ ਨੇ ਇਹ ਕਹਿ ਦਿੱਤਾ ਕਿ ਅਸੀਂ ਐਮਐਸਪੀ ਦੀ ਗਰੰਟੀ ਦੇਵਾਂਗੇ ਤੇ ਨਾਲ ਕਿਸਾਨਾਂ ਦੀ ਗੱਲ ਪੂਰੀ ਜ਼ੋਰ ਸ਼ੋਰ ਢੰਗ ਨਾਲ ਉੱਠ ਗਈ ਹੈ, ਤੁਹਾਨੂੰ ਨਹੀਂ ਲੱਗਦਾ ਕਿ ਉਹ ਜਿਹੜਾ ਰਾਮ ਮੰਦਰ ਵਾਲਾ ਪੱਤਾ ਪਿੱਛੇ ਪੈ ਗਿਆ ਤੇ ਕਿਸਾਨੀ ਮੁੱਦਾ ਗਰਮ ਹੋ ਗਿਆ ਤੇ ਕਿਸਾਨਾਂ ਦਾ ਹਮਦਰਦ ਜਿਹੜਾ ਵੱਡਾ ਕਹਾਏਗਾ ਜਾਂ ਕੋਈ ਕਮਿਟਮੈਂਟ ਪਾਰਟੀ ਕਰੇਗੀ ਕਿਸਾਨਾਂ ਨਾਲ, ਉਹ ਕਾਮਯਾਬੀ ਜ਼ਿਆਦਾ ਹਾਸਲ ਕਰ ਸਕੇਗੀ?
ਖੋਖਰ ਸਾਹਿਬ, ਇਹ ਬਿਲਕੁਲ ਸਹੀ ਸੰਭਾਵਨਾਵਾਂ ਲੱਗਦੀਆਂ ਨੇ, ਕਿਉਂਕਿ ਥੋੜੇ ਸਮੇਂ ਦੇ ਬਾਅਦ ਪਾਰਲੀਮੈਂਟ ਦੀਆਂ ਚੋਣਾਂ ਆਉਣੀਆਂ ਨੇ। ਉਸ ਵੇਲੇ ਇੱਕ ਨਵਾਂ ਜਿਹੜਾ ਹੈਗਾ ਇਸ ਤਰ੍ਹਾਂ ਦੇ ਸੰਘਰਸ਼ ਦੇ ਵਿੱਚੋਂ ਬੜੀ ਵੱਖਰੇ ਤੌਰ ਦੀ ਲੀਡਰਸ਼ਿਪ ਵੀ ਸਿਰਜੀ ਜਾ ਸਕਦੀ ਆ ਤੇ ਉਹਨਾਂ ਨੇ ਇਹਨਾਂ ਨੂੰ ਸੰਭਾਵਨਾਵਾਂ ਨੇ ਇਸ ਤਰ੍ਹਾਂ ਦਾ ਉਪਜਾਉਣਾ ਹੈ ਕਿ ਉਹਨਾਂ ਤੋਂ ਸਵਾਲ ਪੁੱਛੇ ਜਾਣੇ ਨੇ। ਆਪਣਾ ਪ੍ਰੈਕਟੀਕਲੀ ਤੌਰ ਦੇ ਉੱਪਰ ਜਦੋਂ ਉਹਨਾਂ ਦੀਆਂ ਰੈਲੀਆਂ ਹੀ ਨਹੀਂ ਹੋਣਗੀਆਂ ਜਾਂ ਉਹਨਾਂ ਦੇ ਪਾਸ ਹੀ ਨਹੀਂ ਜਾਣਗੇ ਤਾਂ ਲੋਕ ਉਹਨਾਂ ਨੂੰ ਘੱਟੋ ਘੱਟ ਵੋਟਾਂ ਦੇ ਵਿੱਚ ਕਿਸ ਤਰ੍ਹਾਂ ਦੀ ਉਹਨਾਂ ਨੂੰ ਸਫਲਤਾ ਹੋਏਗੀ, ਤੇ ਫਿਰ ਵੋਟ ਪਾਉਣ ਵੇਲੇ ਵੀ ਇਹ ਵੀ ਹੋ ਸਕਦਾ ਹੈ ਕਿ ਕੋਈ ਇਸ ਤਰ੍ਹਾਂ ਦੀ ਕੋਈ ਨਵੀਂ ਲੀਡਰਸ਼ਿਪ ਉੱਭਰ ਆਵੇ ਜਾਂ ਜਿਹੜਾ ਸਮੁੱਚੇ ਤੌਰ ਦੇ ਉੱਪਰ ਦੇਸ਼ ਵਿਦੇਸ਼ ਦੇ ਵਿੱਚ ਕਿਸ ਤਰ੍ਹਾਂ ਦਾ ਵਰਤਾਂਤ ਸਿਰਜਿਆ ਜਾਵੇ, ਜਿਹੜਾ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਹਾਲੇ ਤੱਕ ਆਪਣੇ ਆਪ ਨੂੰ ਅਜਿੱਤ ਸਮਝ ਰਹੀ ਹੈ ਤੇ ਆਪਣੇ ਆਪ ਨੂੰ ਬਹੁਤ ਉੱਪਰ ਸਮਝਦੀ ਹੈ, ਉਹਦੇ ਲਈ ਸਮੱਸਿਆਵਾਂ ਉਤਪੰਨ ਹੋ ਸਕਦੀਆਂ ਨੇ। ਇਸ ਦੇ ਲਈ ਕਈ ਤਰ੍ਹਾਂ ਦੇ ਮਤਲਬ ਕਈ ਏਜੰਸੀਆਂ ਵੱਲੋਂ ਇਸ ਤਰ੍ਹਾਂ ਦਾ ਵੀ ਵਰਤਾਂਤ ਹੋਰ ਪਾਸੇ ਨੂੰ ਮੋੜਾ ਦੇਣ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ, ਪਰੰਤੂ ਜਿਸ ਤਰ੍ਹਾਂ ਕਿਸਾਨ ਜਥੇਬੰਦੀਆਂ ਇਕਜੁੱਟ ਨੇ ਤੇ ਦੂਸਰੀਆਂ ਕਿਸਾਨ ਜਥੇਬੰਦੀਆਂ ਨੇ ਵੀ ਜਿਹੜੀਆਂ SKM ਦੀਆਂ ਤੀਆਂ, ਉਹਨਾਂ ਨੇ ਵੀ ਆਪਣਾ ਪੂਰਾ ਆਪਣੇ ਮੁੱਦਿਆਂ ਦੇ ਉੱਪਰ, ਕਿਸਾਨੀ ਮੁੱਦਿਆਂ ਦੇ ਉੱਪਰ ਆਪਣੀ ਏਕਤਾ ਦਰਸਾਈ ਹੈ ਤੇ ਇਹਦੇ ਵਿੱਚ ਇਹ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਅੰਦੋਲਨ ਵੱਡੇ ਪੱਧਰ ਦੇ ਉੱਪਰ ਫੈਲੇਗਾ, ਜੇਕਰ ਸਰਕਾਰ ਨੇ ਇਸ ਨੂੰ ਹਾਲ ਦੀ ਘੜੀ ਜਾਂ ਇਸ ਦੇ ਸੰਬੰਧ ਦੇ ਵਿੱਚ ਕੋਈ ਨੈਗੋਸ਼ੀਏਸ਼ਨ ਜਾਂ ਜਿਸ ਤਰ੍ਹਾਂ ਕਿ ਗੱਲਾਂ ਬਾਤਾਂ ਹੁੰਦੀਆਂ ਨੇ ਸਿਰੇ ਨਹੀਂ ਚੜ੍ਹਦੀ, ਜੇਕਰ ਇਸ ਨੂੰ ਨਾ ਨਜਿੱਠਿਆ ਤਾਂ ਇਹ ਵਿਆਪਕ ਤੌਰ ਦੇ ਵੱਡੇ ਅੰਦੋਲਨ ਦੇ ਰੂਪ ਵਿੱਚ ਫੈਲ ਜਾਵੇਗਾ। ਜਿਸ ਤਰ੍ਹਾਂ ਕਿ ਹਾਲਾਤ ਨੇ ਕੌਮਾਂਤਰੀ ਪੱਧਰ ਦੇ ਉੱਪਰ ਕਿਸਾਨੀ, ਜਿਸ ਤਰ੍ਹਾਂ ਕਿ ਬਾਹਰਲੇ ਮੁਲਕਾਂ ਦੇ ਵਿੱਚ ਆਪਾਂ ਦੇਖ ਹੀ ਰਹੇ ਹਾਂ ਕਿ ਉੱਥੇ ਵੀ ਕਿਸਾਨੀ ਰੋਹ ਉਤਪੰਨ ਹੋ ਰਿਹਾ ਤੇ ਆਪਣਾ ਆਪਣਾ ਕਿਸਾਨ ਰੋਸ।
ਚਲੋ ਤੁਹਾਨੂੰ ਮੈਂ ਹੋਰ ਚੋਂ ਟੋਕਣਾ ਚਾਹਾਂਗਾ, ਦੋ ਤਿੰਨ ਜਿਹੜੇ ਨੇ ਹੋਰ ਮੁੱਦੇ ਗਰਮ ਹੋਏ ਨੇ ਪੰਜਾਬ ਦੇ ਵਿੱਚ, ਸਿਆਸੀ ਪਾਰਟੀਆਂ ਨੂੰ ਵਕਤ ਕਿਵੇਂ ਪੈ ਗਿਆ। ਇੱਕ ਤਾਂ ਇਹ ਉਦਾਹਰਨ ਆ ਗਈ ਕਿ ਜੋ ਬੀਜੇਪੀ ਦੀ ਲੀਡਰਸ਼ਿਪ ਅੱਜ ਦਿੱਲੀ ਪਹੁੰਚੀ ਹੋਈ ਹੈ, ਉਹਨਾਂ ਨੂੰ ਲੱਗਦਾ ਕਿ ਜੇ ਕਿਸਾਨਾਂ ਦਾ ਮਸਲਾ ਸਹੀ ਢੰਗ ਨਾਲ ਹੱਲ ਨਾ ਹੋਇਆ ਤਾਂ ਬੀਜੇਪੀ ਦੀਆਂ ਜਿਹੜੀਆਂ ਲੋਕ ਸਭਾ ਦੇ ਵਿੱਚ ਪੰਜਾਬ ਵਿੱਚੋਂ ਜ਼ਮਾਨਤਾਂ ਜ਼ਬਤ ਹੋ ਸਕਦੀਆਂ ਨੇ ਤੇ ਇਹੀ ਹਾਲ ਹਰਿਆਣੇ ਦਾ ਹੋ ਸਕਦਾ ਹੈ। ਅੱਜ ਦਿੱਲੀ ਡੇਰੇ ਲਾ ਲਏ ਨੇ ਜਾ ਕੇ ਸੁਨੀਲ ਜਾਖੜ ਹੋਰਾਂ ਨੇ। ਨਾਲ ਸਰਕਾਰ ਵੱਲੋਂ 2-3 ਦਿਨਾਂ ਤੋਂ ਬੇਧਿਆਨੀ ਵਰਤੀ ਜਾ ਰਹੀ ਸੀ ਕਿਸਾਨੀ ਮੋਰਚੇ ਵੱਲ। ਅੱਜ ਸਰਕਾਰ ਨੇ ਫੈਸਲਾ ਕੀਤਾ, ਕੱਲ੍ਹ ਦੇਰ ਸ਼ਾਮ ਕਰ ਲਿਆ ਸੀ ਕਿ ਜਿਹੜਾ ਕਿਸਾਨ ਸ਼ਹੀਦ ਹੋਇਆ ਉਹਦੇ ਪਰਿਵਾਰ ਨੂੰ 5 ਲੱਖ ਰੁਪਇਆ, ਜਿਹੜੇ ਵੀ ਉੱਥੇ ਜ਼ਖਮੀ ਹੋਏ ਨੇ ਉਹਦਾ ਇਲਾਜ ਸਰਕਾਰ ਕਰਾਏਗੀ। ਇਹਦੇ ਬਾਰੇ ਕੀ ਕਹਿਣਾ ਕਿ ਬਾਕੀ ਚਿੰਤਾ ਦੇ ਵਿੱਚ ਪਾ ਦਿੱਤੀਆਂ ਨੇ ਕਿਸਾਨ ਅੰਦੋਲਨ ਨੇ ਸਿਆਸੀ ਪਾਰਟੀਆਂ ਪੰਜਾਬ ਦੀ?
ਖੋਖਰ ਸਾਹਿਬ, ਇਹ ਬਹੁਤ ਵੱਡਾ ਚਿੰਤਾ ਦਾ ਵਿਸ਼ਾ ਵੀ ਚਿੰਤਾ ਦਾ ਹੈ। ਸਿਆਸੀ ਪਾਰਟੀਆਂ ਨੂੰ ਲਾਜ਼ਮੀ ਹੈਗਾ, ਹੁਣ ਹਰੇਕ ਪਾਰਟੀ ਦੀ ਇੱਛਾ ਇਹ ਹੋਏਗੀ ਵੀ ਆਪਣੇ ਆਪ ਨੂੰ ਕਿਸਾਨੀ ਦਾ ਹਿਤੈਸ਼ੀ ਸਾਬਤ ਕਰਕੇ ਆਪਣਾ ਕੁਝ ਨਾ ਕੁਝ ਪੈਰ ਧਰਾ ਕਰ ਸਕਣ, ਨਹੀਂ ਤਾਂ ਇਹ ਹਾਲਤ ਹੋ ਜਾਵੇਗੀ ਜਿਵੇਂ ਕਿ ਪਹਿਲਾਂ ਕਿਸਾਨੀ ਨੇ ਬਿਲਕੁਲ ਹੀ ਇਹਨਾਂ ਨੂੰ ਸਿਆਸੀ ਲੀਡਰਸ਼ਿਪ ਨੂੰ ਬਾਹਰ ਕਰ ਦਿੱਤਾ ਸੀ। ਤੇ ਭਾਰਤੀ ਜਨਤਾ ਪਾਰਟੀ ਜਿਹੜੀ ਕਿ ਲਗਾਤਾਰ ਪੰਜਾਬ ਦੇ ਵਿੱਚ ਆਪਣੀਆਂ ਜੜ੍ਹਾਂ ਲਾਉਣ ਦੇ ਲਈ, ਆਪਣਾ ਫੈਲਾਅ ਕਰਨ ਦੇ ਲਈ ਕੋਸ਼ਿਸ਼ਾਂ ਕਰ ਰਹੀ ਸੀ, ਉਹਦੀ ਹੁਣ ਜਿਹੜੀ ਲੀਡਰਸ਼ਿਪ ਆ ਉਹਨੂੰ ਵੀ ਬੜਾ ਇਸ ਤਰ੍ਹਾਂ ਦੀ ਸਥਿਤੀ ਦਾ ਸਾਹਮਣਾ ਕਰਨਾ ਪੈ ਰਿਹਾ ਤੇ ਉਹਨਾਂ ਨੂੰ ਸੋਚਣਾ ਪੈ ਰਿਹਾ। ਇਹ ਇਕੱਲੇ ਪੰਜਾਬ ਦੇ ਵਿੱਚ ਹੀ ਨਹੀਂ ਹੋਊਗਾ, ਹਰਿਆਣੇ ਦੇ ਵਿੱਚ ਵੀ ਹੋਊਗਾ, ਰਾਜਸਥਾਨ ਦੇ ਉੱਪਰ ਵੀ ਅਸਰ ਪਏਗਾ, ਹਿਮਾਚਲ ਵੱਲ ਵੀ, ਤੇ ਸਾਰੀਆਂ ਰਾਜਾਂ ਦੇ ਵਿੱਚ, ਯੂਪੀ ਦੇ ਵਿੱਚ ਵੀ ਇਹਦਾ ਅਸਰ ਹੋਏਗਾ ਤੇ ਗਾਹਾਂ ਦੱਖਣ ਵਾਲੀਆਂ ਸਟੇਟਾਂ ਦੇ ਵਿੱਚ ਵੀ ਇਹਦਾ ਕਿਸਾਨੀ ਦੀਆਂ ਜਿਉਂ-ਜਿਉਂ ਜੇ ਅੰਦੋਲਨ ਹੋ ਗਿਆ, ਸ਼ੁਰੂ ਹੋ ਗਿਆ, ਤਾਂ ਇਹਦਾ ਵਿਆਪਕ ਤੌਰ ਦੇ ਉੱਪਰ ਫੈਲਣਾ ਲਾਜ਼ਮੀ ਹੈ। ਇਸ ਤਰ੍ਹਾਂ ਜਿਵੇਂ ਕਿ ਕਾਂਗਰਸ ਪਾਰਟੀ ਤੇ ਰਾਹੁਲ ਗਾਂਧੀ ਵੱਲੋਂ ਇਹ ਕਿਹਾ ਗਿਆ ਕਿ ਅਸੀਂ MSP ਦੀ ਗਰੰਟੀ ਦਿੰਦੇ ਹਾਂ, ਫਿਰ ਇਹਦੇ ਨਾਲ ਲਾਜ਼ਮੀ ਹੈਗਾ ਇਸ ਅੰਦੋਲਨ ਨੂੰ ਹੋਰ ਵੀ ਬਲ ਮਿਲੇਗਾ, ਹੋਰ ਅੱਗੇ ਫੈਲੇਗਾ। ਇਸ ਨੂੰ ਰੋਕਣ ਦੇ ਲਈ ਜੇ ਸਰਕਾਰ ਸਖਤੀ ਕਰਦੀ ਹੈ ਤਾਂ ਉਹਦੇ ਨਾਲ ਵੀ ਕਿਸਾਨੀ ਨੂੰ ਆਪਣਾ ਅੰਦੋਲਨ ਚਲਾਉਣ ਦੇ ਵਿੱਚ ਹੋਰ ਹਮਾਇਤ ਮਿਲੇਗੀ, ਕਿਸਾਨੀ ਨੂੰ ਵੱਡੇ ਪੱਧਰ ਦੇ ਉੱਪਰ ਹਮਾਇਤ ਮਿਲੇਗੀ, ਜਿਹਦਾ ਕਿ ਸਰਕਾਰ ਆਪਣਾ ਸਾਹਮਣਾ ਕਰਨ ਤੋਂ ਟਲੇਗੀ ਤੇ ਉਹਦੀ ਇੱਛਾ ਇਹ ਹੋਏਗੀ ਵੀ ਕਿਸੇ ਨਾ ਕਿਸੇ ਤਰ੍ਹਾਂ ਕਿਸਾਨੀ ਦੇ ਨਾਲ ਕੋਈ ਸਮਝੌਤਾ ਹੋ ਜਾਵੇ ਤੇ ਅਸੀਂ ਆਪਣੀਆਂ ਇਲੈਕਸ਼ਨ ਨੂੰ, ਕੰਪੇਨ ਨੂੰ ਚਲਾ ਸਕੀਏ। ਇਹਦੇ ਲਈ
ਇੱਕ ਆਖਰੀ ਨੁਕਤੇ ਤੇ ਹੋਰ ਮੈਂ ਚਰਚਾ ਕਰਨੀ ਚਾਹੁੰਦਾ, ਉਹ ਇਹ ਹੈ ਕਿ ਜਿਸ ਤਰ੍ਹਾਂ ਆਪਾਂ ਕਹਿੰਦੇ ਹਾਂ ਕਿ ਇੱਕ ਘਰ ਤਾਂ ਡੈਣ ਵੀ ਛੱਡ ਦਿੰਦੀ ਹੈ, ਪਰ ਇੱਥੇ ਜੋ ਕਿਸਾਨੀ ਅੰਦੋਲਨ ਨੂੰ ਲੈ ਕੇ ਅਜਿਹਾ ਨਜ਼ਰ ਨਹੀਂ ਆ ਰਿਹਾ। ਹੁਣ ਸਿਆਸਤ ਸ਼ੁਰੂ ਹੋ ਗਿਆ ਕਿਸਾਨੀ ਅੰਦੋਲਨ ਨੂੰ ਲੈ ਕੇ। ਸੁਖਬੀਰ ਬਾਦਲ ਦੀ ਇੱਕ ਖਬਰ ਅੱਜ ਪਬਲਿਸ਼ ਕੀਤੀ ਗਈ ਸੋਸ਼ਲ ਮੀਡੀਆ ਤੇ ਗਲਤ ਬਣਾ ਕੇ ਕਿ ਸੁਖਬੀਰ ਬਾਦਲ ਦੀ ਜਿਹੜੀ ਪੰਜਾਬ ਬਚਾਓ ਯਾਤਰਾ ਉਹ ਕਿਸਾਨਾਂ ਨੇ ਵਿਰੋਧ ਕਰਕੇ ਬੰਦ ਕਰਵਾਈ ਹੈ। ਕੋਈ ਅਜੀਤ ਅਖਬਾਰ 'ਚ ਖਬਰ ਲੱਗੀ ਸੀ, ਉਹਨੂੰ ਤੋੜ ਮੜੋੜ ਕੇ ਪੇਸ਼ ਕੀਤਾ ਗਿਆ। ਉਸ ਬੰਦੇ ਖਿਲਾਫ ਸ਼ਿਕਾਇਤ ਵੀ ਦਿੱਤੀ, ਕੋਈ ਗਰੇਵਾਲਾ, ਤੇਜਿੰਦਰ ਗਰੇਵਾਲ ਲੁਧਿਆਣੇ ਦਾ, ਉਹਦੇ ਖਿਲਾਫ ਚੰਡੀਗੜ੍ਹ ਸ਼ਿਕਾਇਤ ਦਿੱਤੀ ਅਕਾਲੀ ਲੀਡਰਾਂ ਨੇ। ਘੱਟੋ ਘੱਟ ਕਿਸਾਨੀ ਅੰਦੋਲਨ ਤੇ ਤਾਂ ਘੱਟੋ ਘੱਟ ਇਸ ਤਰ੍ਹਾਂ ਦੀ ਜਿਹੜੀ ਗਲਤ ਬਿਆਨੀ ਨਾ ਕੀਤੀ ਜਾਵੇ ਜਾਂ ਖਬਰਾਂ ਨਾਲ ਛੇੜਛਾੜ ਕਰਕੇ ਗਲਤ ਖਬਰਾਂ ਦਾ ਪ੍ਰਚਾਰ ਨਾ ਕੀਤਾ ਜਾਵੇ, ਇਹ ਤੇ ਵੀ ਘੱਟੋ ਘੱਟ ਰੋਕ ਲੱਗਣੀ ਚਾਹੀਦੀ ਹੈ।
ਖੋਖਰ ਸਾਹਿਬ, ਇਹ ਤਾਂ ਬਹੁਤ ਜ਼ਰੂਰੀ ਹੈ ਅੱਜ ਦੀ, ਜਿਸ ਤਰ੍ਹਾਂ ਤੁਸੀਂ ਖਬਰ ਦਾ ਦੱਸਿਆ, ਜਦ ਕਿ ਅਕਾਲੀ ਦਲ ਨੇ ਆਪਣੀ ਯਾਤਰਾ ਸਥਗਿਤ ਕਰ ਦਿੱਤੀ ਸੀ ਤੇ ਇਹਦੇ ਬਾਰੇ ਉਹਨਾਂ ਨੇ ਕੋਈ ਇਸ ਤਰ੍ਹਾਂ ਦੀ ਬਿਆਨਬਾਜ਼ੀ ਨਹੀਂ ਕੀਤੀ, ਪਰੰਤੂ ਉਹ ਖਬਰ ਜਿਸ ਤਰ੍ਹਾਂ ਪੇਸ਼ ਕਰਕੇ ਇਹਦਾ ਲਾਹਾ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਹ ਬਹੁਤ ਗਲਤ ਰੁਝਾਨ ਹੈ। ਇਸ ਤਰ੍ਹਾਂ ਦਾ ਪੰਜਾਬ ਦੇ ਵਿੱਚ ਨਹੀਂ ਹੋਣਾ ਚਾਹੀਦਾ। ਅਸਲ ਦੇ ਵਿੱਚ ਤੁਸੀਂ ਪਹਿਲਾਂ ਵੀ ਦੇਖਿਆ ਹੋਊ, ਜਦੋਂ ਕਿ ਇੱਕ ਵਾਰ ਇਲੈਕਸ਼ਨ ਦੇ ਵਿੱਚ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਨਾਂ ਦੇ ਉੱਪਰ ਵੀ ਮਤਲਬ ਹੁਕਮਨਾਮੇ ਤੱਕ ਦੇ ਜਾਅਲੀ ਬਣਾ ਕੇ ਪੇਸ਼ ਕੀਤੇ ਗਏ ਸੀ। ਇਸ ਤਰ੍ਹਾਂ ਦੀ ਘੱਟੋ ਘੱਟ ਪੰਜਾਬ ਦੀ ਜਿਹੜੀ ਸਥਿਤੀ ਹੈ ਹੁਣ ਜਾਂ ਦੇਸ਼ ਦੀ ਸਥਿਤੀ ਹੈ, ਇਹਦੇ ਵਿੱਚ ਇਹ ਇਸ ਤਰ੍ਹਾਂ ਦੀਆਂ ਜਾਅਲੀ ਖਬਰਾਂ ਤੇ ਹੇਰਾਫੇਰੀ ਵਾਲੀਆਂ ਖਬਰਾਂ ਜਾਂ ਮੀਡੀਆ ਨੂੰ ਇਸ ਤਰ੍ਹਾਂ ਦੇ ਪੇਸ਼ ਕਰਨ ਤੋਂ ਸੰਕੋਚ ਕਰਨਾ ਚਾਹੀਦਾ। ਇਹਦੇ ਨਾਲ ਹੀ ਪੋਲੀਟੀਕਲ ਪਾਰਟੀਆਂ ਨੂੰ ਵੀ, ਰਾਜਸੀ ਪਾਰਟੀਆਂ ਨੂੰ ਵੀ ਇਹ ਅਜਿਹੇ ਅਨਸਰਾਂ ਦੇ ਉੱਪਰ ਪੂਰੀ ਤਰ੍ਹਾਂ ਨਜ਼ਰ ਰੱਖਣ ਦੀ ਜ਼ਰੂਰਤ ਹੈ ਤੇ ਉਹਨਾਂ ਦੇ ਖਿਲਾਫ ਸਖਤ ਕਾਰਵਾਈਆਂ ਕਰਨ ਦੀ ਜ਼ਰੂਰਤ ਹੈ, ਤਾਂ ਜੋ ਆਪਸੀ ਭਾਈਚਾਰਾ, ਏਕਤਾ ਔਰ ਦੇਸ਼ ਦੀ ਅਖੰਡਤਾ ਨੂੰ ਕੋਈ ਖਤਰਾ ਨਾ ਪਹੁੰਚੇ। ਤੇ ਦੇਸ਼ ਦੇ ਵਿੱਚ ਕਿਉਂਕਿ ਕਿਸਾਨੀ ਦਾ ਆਪਣੇ ਹੱਕਾਂ ਦੇ ਲਈ ਸੰਘਰਸ਼ ਕਰਨਾ ਉਹਨਾਂ ਦਾ ਇੱਕ ਬੁਨਿਆਦੀ ਹੱਕ ਹੈ, ਭਾਰਤੀ ਸੰਵਿਧਾਨ ਉਹਨਾਂ ਨੂੰ ਆਗਿਆ ਦਿੰਦਾ, ਉਹਦੇ ਸੰਵਿਧਾਨਿਕ ਦਾਇਰੇ ਦੇ ਵਿੱਚ ਰਹਿ ਕੇ ਉਹ ਆਪਣੀ ਸੰਘਰਸ਼ ਕਰ ਰਹੇ ਨੇ। ਤੇ ਇਸ ਦੇ ਲਈ ਰਾਜਸੀ ਪਾਰਟੀਆਂ ਜਾਂ ਸ਼ਰਾਰਤੀ ਅਨਸਰ ਜੋ ਵੀ ਇਸ ਤਰ੍ਹਾਂ ਦੇ ਕਾਰਜ ਕਰ ਰਹੇ ਨੇ, ਉਹਨਾਂ ਦੇ ਉੱਪਰ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਤੇ ਇਸ ਤਰ੍ਹਾਂ ਦੇ ਅੱਜ ਕੱਲ੍ਹ ਤਾਂ ਸਰਕਾਰ
ਸਾਹਿਬ, ਇਹਨਾਂ ਦਿਨਾਂ ਦੌਰਾਨ ਜਦੋਂ ਸਿਆਸੀ ਪਾਰਟੀਆਂ ਲਈ ਇਹ ਚਿੰਤਾ ਬਣੀ ਸੀ ਕਿ ਲੋਕ ਸਭਾ ਉਮੀਦਵਾਰ ਕਿਹੜੇ-ਕਿਹੜੇ ਤਿਆਰ ਕੀਤੇ ਜਾਣ, ਕਿਹਨਾਂ ਨੂੰ ਸ਼ਸ਼ਕੀਆ ਜਾਵੇ ਜਾਂ ਗਿਣਤੀਆਂ ਮਿਣਤੀਆਂ ਕੀਤੀਆਂ ਜਾਣ ਕਿ ਕਿਹੜੇ ਨੂੰ ਕਿੱਥੇ ਖੜਾ ਕਰਨਾ ਹੈ, ਤਾਂ ਕਿਸਾਨੀ ਮੁੱਦਾ ਜ਼ਿਆਦਾ ਗਰਮ ਹੋ ਗਿਆ ਤੇ ਸਿਆਸਤ ਪਿੱਛੇ ਰਹਿ ਗਈ ਹੈ ਤੇ ਗਿਣਤੀਆਂ ਮਿਣਤੀਆਂ 'ਚ ਵੀ ਪੈ ਗਈਆਂ ਨੇ ਸਾਰੀਆਂ ਸਿਆਸੀ ਪਾਰਟੀਆਂ ਕਿ ਕਿਸਾਨ ਮੁੱਦਿਆਂ ਕਾਰਨ ਕਿਤੇ ਜਿਹੜੇ ਉਮੀਦਵਾਰ ਨੇ ਉਹਨਾਂ ਨੂੰ ਹੋਰ ਹੀ ਕੁਛ ਨਾ ਹੋ ਜਾਵੇ। ਜਾਂ ਆਮ ਆਦਮੀ ਪਾਰਟੀ ਦੀਆਂ ਜਿਵੇਂ ਅੱਜ ਖਬਰਾਂ ਆਈਆਂ ਨੇ ਕਿ ਆਮ ਆਦਮੀ ਪਾਰਟੀ ਦੇ ਕੁਝ ਮੰਤਰੀਆਂ ਨੂੰ ਲੋਕ ਸਭਾ ਦੀ ਟਿਕਟ ਦਿੱਤੀ ਜਾ ਰਹੀ ਸੀ, ਉਹਨਾਂ ਨੇ ਕੰਧਾ ਨਹੀਂ ਲਾ ਰਹੇ, ਉਹ ਉਹਨਾਂ ਨੂੰ ਲੱਗਦਾ ਕਿ ਸਾਡਾ ਨੁਕਸਾਨ ਨਾ ਹੋ ਜਾਵੇ। ਕੀ ਲੱਗਦਾ ਕਿ ਸਿਆਸਤ ਬਹੁਤ ਜ਼ਿਆਦਾ ਪਿੱਛੇ ਚਲੇ ਗਈ ਤੇ ਕਿਸਾਨੀ ਮੁੱਦੇ ਗਰਮ ਨੇ, ਜਿੰਨਾ ਤੱਕ ਕਿਸਾਨੀ ਮਸਲਿਆਂ ਦਾ ਹੱਲ ਨਹੀਂ ਹੁੰਦਾ ਉਹਨਾਂ ਤੱਕ ਸ਼ਾਇਦ ਲੋਕ ਸਿਆਸਤ ਵੱਲ ਪੂਰਾ ਧਿਆਨ ਵੀ ਨਾ ਦੇਣ?
ਖੋਖਰ ਸਾਹਿਬ, ਇਹ ਤਾਂ ਬਿਲਕੁਲ ਮੰਨਣਯੋਗ ਗੱਲ ਹੈ, ਕਿਉਂਕਿ ਜਦ ਕਿ ਪੰਜਾਬ ਦੇ ਵਿੱਚ ਸਾਰੀਆਂ ਸਿਆਸੀ ਪਾਰਟੀਆਂ ਆਪਣੇ ਪਰ ਜੋਖਣ ਤੋਲਣ ਲੱਗ ਗਈਆਂ ਸੀ ਤੇ ਆਪੋ ਆਪਣੇ ਉਮੀਦਵਾਰਾਂ ਦੀ ਚੋਣ ਦੇ ਲਈ ਉਹਨਾਂ ਨੇ ਸਾਰਾ ਕਵਾਇਦ ਸ਼ੁਰੂ ਕਰ ਦਿੱਤੀ ਸੀ, ਪਰੰਤੂ ਇਹ ਕਿਸਾਨੀ ਅੰਦੋਲਨ ਨੇ ਸਾਰੀਆਂ ਪਾਰਟੀਆਂ ਦਾ, ਸਾਰੀ ਸਿਆਸੀ ਪਾਰਟੀਆਂ ਦਾ ਜਿਹੜਾ ਗਣਿਤ ਵਿਗਾੜ ਕੇ ਰੱਖ ਦਿੱਤਾ, ਉਹਨਾਂ ਦਾ ਜੋਗਰਾਫੀਆ ਵਿਗੜ ਗਿਆ ਤੇ ਘੱਟੋ ਘੱਟ ਇਹ ਜਿਹੜੀ ਮੰਗ ਸੀ ਜਾਂ ਉਹਨਾਂ ਦਾ ਕਾਰਜ ਸੀ ਜਾਂ ਉਹਨਾਂ ਦੀ ਕਵਾਇਦ ਸੀ, ਉਹ ਪਿੱਛੇ ਚਲੀ ਗਈ ਹੈ ਤੇ ਸਭ ਤੋਂ ਪਹਿਲਾਂ ਕਿਸਾਨੀ ਮੁੱਦਿਆਂ ਦੇ ਉੱਪਰ ਧਿਆਨ ਕੇਂਦਰਿਤ ਹੋ ਗਿਆ। ਜੇਕਰ ਕੇਂਦਰ ਸਰਕਾਰ ਦੇ ਨਾਲ ਇਸ ਮਸਲੇ ਦਾ ਨਹੀਂ ਹੱਲ ਹੁੰਦਾ ਤਾਂ ਚੋਣਾਂ ਦੇ ਵਿੱਚ ਉੱਤਰੀ ਭਾਰਤ ਦੇ ਵਿੱਚ ਕਾਫੀ ਵੱਡੀ ਹਿਲਜੁਲ ਤੇ ਕਾਫੀ ਵੱਡਾ ਇਹਦਾ ਪ੍ਰਭਾਵ ਪੈਣ ਦੀਆਂ ਵੱਡੀਆਂ ਸੰਭਾਵਨਾਵਾਂ ਨੇ। ਲੱਗਦਾ ਨਹੀਂ ਕਿ ਸਰਕਾਰ ਇਹਨੂੰ ਹੋਰ ਲਮਕਾਵੇ, ਉਹ ਕੋਈ ਨਾ ਕੋਈ ਇਹਦਾ ਸਾਰਥਕ ਹੱਲ ਜ਼ਰੂਰ ਕੱਢਣ ਦੀ ਕੋਸ਼ਿਸ਼ ਜ਼ਰੂਰ ਕਰੇਗੀ। ਹਾਲਾਂਕਿ ਬੇਸ਼ੱਕ ਕਈ ਜਿਹੜੀਆਂ ਧਿਰਾਂ ਨੇ ਜਾਂ ਕਈ ਸ਼ਕਤੀਆਂ ਨੇ ਐਸੀਆਂ ਨੇ ਜਿਹੜੀਆਂ ਇਹਨੂੰ ਹੋਰ ਰੰਗਤ ਦੇਣ ਦੇ ਵੱਲ ਵੀ ਤਿਆਰ ਹੋ ਰਹੀਆਂ ਨੇ ਜਾਂ ਇਹਦੇ ਉੱਪਰ ਕੋਈ ਹੋਰ ਨਵਾਂ ਤਜਰਬਾ ਕਰਨ ਦੀ ਕੋਸ਼ਿਸ਼ ਕਰ ਰਹੀਆਂ ਨੇ, ਇਹ ਵੀ ਸੰਭਾਵਨਾਵਾਂ ਹੋ ਸਕਦੀਆਂ ਨੇ। ਪਰੰਤੂ ਜਿਸ ਤਰ੍ਹਾਂ ਕਿ ਕਿਸਾਨੀ ਲੀਡਰਸ਼ਿਪ ਨੇ ਪਹਿਲਾਂ ਬੜੇ ਸੰਯਮ ਦੇ ਨਾਲ, ਬੜੀ ਸੁਹਿਰਦਤਾ ਦੇ ਨਾਲ, ਬੜੀ ਕਮਿਟਮੈਂਟ ਦੇ ਨਾਲ ਆਪਣੇ ਅੰਦੋਲਨ ਨੂੰ ਚਲਾਇਆ ਸੀ, ਇਸੇ ਤਰ੍ਹਾਂ ਹੀ ਹੁਣ ਵੀ ਕਿਸਾਨੀ ਅੰਦੋਲਨ ਸਹੀ ਢੰਗ ਨਾਲ ਚੱਲ ਰਿਹਾ ਹੈ। ਬੇਸ਼ੱਕ ਸਰਕਾਰ ਵੱਲੋਂ ਇੰਟਰਨੈਟ ਨੂੰ ਬੰਦ ਕਰਕੇ, ਉਹਨਾਂ ਦਾ ਪੱਖ ਨਾ ਆਉਣ ਦੇਣ ਕਰਕੇ ਇਹਦੀ ਰੰਗਤ ਹੋਰ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰੰਤੂ ਫਿਰ ਵੀ ਕਿਸਾਨੀ ਅੰਦੋਲਨ ਆਪਣੇ ਸਹੀ ਟੀਚੇ ਵੱਲ ਨੂੰ ਸਹੀ ਢੰਗ ਦੇ ਨਾਲ ਵਧ ਰਿਹਾ ਤੇ ਕਿਸਾਨਾਂ ਦਾ ਜਿਹੜਾ ਹੈਗਾ ਉਹਨਾਂ ਨੂੰ ਸਮਰਥਨ ਮਿਲ ਰਿਹਾ ਹੈਗਾ ਸਮਾਜ ਦੇ।
ਠੀਕ ਹੈ ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਡਾਕਟਰ ਭਗਵੰਤ ਸਿੰਘ, ਜਿਨ੍ਹਾਂ ਨੇ ਹਰ ਮੁੱਦੇ ਤੇ ਸਾਫ਼ ਤੇ ਸਪਸ਼ਟ ਆਪਣੇ ਵਿਚਾਰ ਰੱਖੇ। ਸੋ ਇਹਨਾਂ ਨਾਲ ਆਉਣ ਵਾਲੇ ਦਿਨਾਂ ਦੌਰਾਨ ਚਰਚਾ ਕਰਦੇ ਰਹਾਂਗੇ। ਧੰਨਵਾਦ। ਠੀਕ ਹੈ ਡਾਕਟਰ ਸਾਹਿਬ।